ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦੇ ਚਲੰਤ ਮੁੱਦਿਆਂ ਦੇ ਉੱਤੇ, ਸਿਆਸਤ ਨਾਲ ਜੁੜੇ ਮੁੱਦਿਆਂ ਦੇ ਉੱਤੇ। Amritpal Singh ਨੂੰ ਲੈ ਕੇ ਖਡੂਰ ਸਾਹਿਬ ਹਲਕੇ ਦੀ ਸੀਟ ਦੇ ਉੱਤੇ ਸਿਆਸੀ ਸਰਗਰਮੀਆਂ ਬਦਲ ਗਈਆਂ ਨੇ। virsa singh valtoha Shiromani Akali Dal ਦੇ ਉਮੀਦਵਾਰ ਖੁਦ ਜਾ ਕੇ ਉਚੇਚੇ ਤੌਰ ਤੇ ਉਸ ਪਰਿਵਾਰ ਨੂੰ ਮਿਲਦੇ ਨੇ, Amritpal Singh ਦੇ ਪਰਿਵਾਰ ਨੂੰ, ਕਿ ਮੈਨੂੰ ਸਹਿਯੋਗ ਦਿਓ। ਇਸ ਦੇ ਮਾਇਨੇ ਕੀ ਨੇ ਮਿਲਣ ਦੇ? ਔਰ Sukhbir Singh Badal ਨੇ ਬਿਨਾਂ ਨਾਮ ਲਏ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੇ ਪੁਰਖੇ ਤਾਂ ਸੋਲਾਂ ਸੋਲਾਂ ਸਾਲ ਜੇਲ੍ਹ ਕੱਟ ਕੇ ਆਏ ਨੇ ਤੇ ਅੱਜ ਕੱਲ੍ਹ ਕਿਸੇ ਤੋਂ ਇੱਕ ਸਾਲ ਵੀ ਜੇਲ੍ਹ 'ਚ ਨਹੀਂ ਰਿਹਾ ਜਾਂਦਾ। ਹੋਰ ਕਿਹੜੀ ਸਟੇਟਮੈਂਟ ਦਿੱਤੀ, ਇਸ ਦੇ ਉੱਤੇ ਗੱਲ ਕਰਾਂਗੇ। ਕਾਂਗਰਸ ਨੇ ਜਿਹੜੇ ਚਾਰ ਉਮੀਦਵਾਰ ਮੈਦਾਨ 'ਚ ਐਲਾਨੇ ਨੇ, ਇਸ ਦਾ ਕੀ ਅਸਰ ਪੈਣ ਵਾਲਾ ਹੈ ਤੇ ਇਸ ਦੇ ਨਾਲ ਕੀ ਨਾਰਾਜ਼ਗੀਆਂ ਨੇ, ਕੀ ਮਜ਼ਬੂਤ ਦਾਅਵੇਦਾਰੀ, ਇਸ ਦੇ ਉੱਤੇ ਗੱਲ ਹੋਵੇਗੀ। ਔਰ ਤੀਜੇ ਨੰਬਰ ਦੇ ਉੱਤੇ ਮਸਲਾ ਇੱਕ ਹੋਰ ਬਹੁਤ ਗੰਭੀਰ ਹੈ, ਕਿਉਂਕਿ ਇੱਕ gurdeep singh randhawa ਜਿਹੜੇ ਕਿ ਗੁਰਦਾਸਪੁਰ ਹਲਕੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਬਾਕੀ ਪਾਰਟੀਆਂ ਦੇ ਬਸਤੇ ਚੱਕਣਗੇ, ਝੋਲੇ ਚੁੱਕਣਗੇ, ਫਿਰ ਖੈਰ ਨਹੀਂ। ਹੋਰ ਕਿਹੜੀ ਕਿਹੜੀ ਚੇਤਾਵਨੀ ਭਰੇ ਲਹਿਜੇ ਦੇ ਵਿੱਚ ਉਹ ਬੋਲੇ, ਉਸ ਦੇ ਮਾਇਨੇ ਕੀ ਨੇ, ਉਹ ਕੀ ਕਹਿਣਾ ਚਾਹੁੰਦੇ ਨੇ, ਮਕਸਦ ਕੀ ਹੈ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ, ਉੱਥੇ ਜਦੋਂ ਦੀ ਐਲਾਨ ਹੋਇਆ ਕਿ Amritpal Singh ਨੇ ਆਜ਼ਾਦ ਚੋਣ ਲੜਨੀ ਹੈ, ਸਿਮਰਨਜੀਤ ਸਿੰਘ ਮਾਨ ਨੇ ਬੀਤੇ ਦਿਨ ਆਪਣਾ ਫੈਸਲਾ ਬਦਲਿਆ, ਸ਼੍ਰੋਮਣੀ ਅਕਾਲੀ ਦਲ ਦੀਆਂ ਗਤੀਵਿਧੀਆਂ ਬਦਲ ਗਈਆਂ, ਇੱਥੋਂ ਤੱਕ ਕਿ virsa singh valtoha, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੇ ਸਾਹਮਣੇ ਉਮੀਦਵਾਰ ਕੌਣ ਆ ਰਿਹਾ, ਪਰ ਫਿਰ ਵੀ ਉਸ ਪਰਿਵਾਰ ਕੋਲ ਜਾਂਦੇ ਆ ਕਿ ਮੈਨੂੰ ਸਹਿਯੋਗ ਦਿਓ। ਇਸ ਗਤੀਵਿਧੀ ਦਾ ਮਤਲਬ ਕੀ ਹੈ, ਮਕਸਦ ਕੀ ਹੈ?
ਦੇਖੋ, ਪਹਿਲੀ ਗੱਲ ਕਿ virsa singh valtoha ਉਹਨਾਂ ਦਾ ਜਾਣਾ ਨਿੱਜੀ ਸੀ ਜਾਂ ਅਕਾਲੀ ਦਲ ਦੀ ਸੀ ਜਾਣ ਦੀ ਇੱਛਾ, ਵਾਜਬ ਆ ਕਿ ਗੈਰ ਵਾਜਬ ਆ? ਤੇ ਸਭ ਤੋਂ ਵੱਡੀ ਗੱਲ ਕਿ ਸਿਆਸਤ ਦੇ ਅਖਾੜੇ ਦੇ ਵਿੱਚ ਜਦੋਂ ਭਲਵਾਨ ਮੈਦਾਨ ਦੇ ਵਿੱਚ ਆਉਂਦੇ ਨੇ ਤੇ ਦੂਜੇ ਭਲਵਾਨ ਕੋਲ ਜਾ ਕੇ ਇਹ ਨਹੀਂ ਕਹਿੰਦੇ ਹੈਗੇ ਕਿ ਸਪੋਰਟ ਕਰੋ। ਤੇ ਕੀ ਮੰਨ ਕੇ ਚੱਲੀਏ ਕਿ virsa singh valtoha ਸਾਹਿਬ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਹਾਰ ਕਬੂਲ ਲਈ ਆ? ਸਿਆਸਤ ਆ, ਹੁਣ ਤੁਹਾਨੂੰ ਕੁੱਦਣਾ ਪਏਗਾ, ਜਾਂ ਤਾਂ ਨਾ ਚੋਣ ਲੜਦੇ ਨਾ, ਜਾਂ ਉਹਦੇ ਫਤਵਾ ਦੇ ਦਿੰਦੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਦੇ ਹੱਕ 'ਚ ਬੈਠਾਂਗੇ। ਪਰ ਜਾ ਕੇ ਤਰਲੇ ਕਰਨੇ, ਮਿੰਨਤਾਂ ਕਰਨੀਆਂ ਕਿ ਮੇਰਾ ਸਾਥ ਦਿਓ, ਇਹ ਸਿਆਸੀ ਗੱਲ ਨਹੀਂ ਹੈਗੀ। ਤੁਸੀਂ ਜੇ ਲੜਨਾ ਤੇ ਲੜੋ, ਪਰ ਤੁਸੀਂ ਇਹ ਕੀ ਵਿਚਾਰ ਕੇ ਮੰਨ ਕੇ ਚੱਲ ਗਏ ਕਿ ਅਕਾਲੀ ਦਲ ਇੱਕ ਤੁਸੀਂ ਲੜ ਵੀ ਰਹੇ ਹੋ ਤੇ ਉਹਨੂੰ ਬਿਠਾਉਣਾ ਵੀ ਚਾਹੁੰਦੇ ਹੋ, ਸਪੋਰਟ ਕਿਸ ਕਾਹਦੇ ਵਾਸਤੇ ਅਕਾਲੀ ਦਲ ਦੀ ਕਰਨ? ਸਭ ਤੋਂ ਵੱਡੀ ਗੱਲ। ਤੇ ਜੇ ਅਕਾਲੀ ਦਲ ਵਾਕਈ ਇਹ ਕਿ ਪੰਥ ਨੂੰ ਇਕੱਠਾ ਕਰਨਾ, ਪੰਥ ਦੇ ਬੜੇ ਹਮਲੇ ਨੇ, ਤੇ ਜੇ ਤੁਸੀਂ ਉਹਦੇ ਕੋਲ ਸਪੋਰਟ ਲੈਣ ਜਾ ਰਹੇ ਹੋ ਅੰਮ੍ਰਿਤਪਾਲ ਦੇ ਮਾਪਿਆਂ ਕੋਲੋਂ, ਤੇ ਫਿਰ ਤੁਹਾਨੂੰ ਉਹਨਾਂ ਨੂੰ ਸਪੋਰਟ ਕਰ ਦੇਣੀ ਚਾਹੀਦੀ ਹੈ। ਤੁਸੀਂ ਖੁਦ ਜੋ ਮੰਗ ਰਹੇ ਹੋ ਸਪੋਰਟ,
ਹੋ ਸਕਦਾ ਅੱਗਿਓਂ ਕਿਹਾ ਵੀ ਹੋਵੇ ਉਹਨਾਂ ਨੇ।
ਹਾਂ, ਫਿਰ ਤੁਸੀਂ ਦੇ ਦਿਓ, ਵੱਡਾ ਦਿਲ ਤੁਸੀਂ ਕਰ ਲਓ ਨਾ। ਤੁਸੀਂ ਤੁਹਾਡੀ ਪਾਰਟੀ ਪੰਜਾਬ 'ਚ ਸਰਕਾਰਾਂ ਰਹੀਆਂ, ਸੈਂਟਰ 'ਚ ਸਰਕਾਰ ਰਹੀਆਂ, ਤੁਹਾਡੇ ਮੈਂਬਰ ਪਾਰਲੀਮੈਂਟ ਜਿੱਤਦੇ ਰਹੇ ਨੇ, ਉੱਥੇ ਕਿੰਨੀ ਗੱਲ ਕੀਤੀ ਸਾਰੀ ਦੁਨੀਆ ਨੂੰ ਪਤਾ, ਤੇ ਕਿਸੇ ਹੋਰ ਨੂੰ ਮੌਕਾ ਦੇ ਦਿਓ। ਜੇ ਤੁਹਾਨੂੰ ਪੰਥ ਦੀ ਫਿਕਰ ਆ, ਕੌਮ ਦੀ ਫਿਕਰ ਆ, ਤੇ ਫਿਰ ਅੰਮ੍ਰਿਤਪਾਲ ਦੇ ਹੱਕ 'ਚ ਬੈਠ ਜਾਓ, ਜਾਂ ਹੱਕ 'ਚ ਬੈਠ ਜਾਓ ਤੇ ਜਾਂ ਫਿਰ ਖੁੱਲ੍ਹ ਕੇ ਚੋਣ ਲੜੋ। ਪਰ ਪਤਾ ਨਹੀਂ virsa singh valtoha ਸਾਹਿਬ ਨੂੰ ਕਿਉਂ ਲੱਗਾ ਕਿ ਜਾਣਾ ਚਾਹੀਦਾ, ਇਹ ਤੇ ਉਹੀ ਖੁੱਲ੍ਹ ਕੇ ਦੱਸ ਸਕਦੇ ਨੇ। ਹਾਲਾਂਕਿ ਵੀ ਜੋ ਜਾਣਕਾਰ ਦੱਸਦੇ ਨੇ ਕਿ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਬੰਦ ਕਮਰੇ ਦੇ ਵਿੱਚ ਮੀਟਿੰਗ ਕਰਨਾ ਚਾਹੁੰਦੇ ਸੀ।
ਪਰ ਉਹਨਾਂ ਕਿਹਾ ਕਿ ਨਹੀਂ, ਜੋ ਕਰਨੀ ਹੈ ਸਾਡੇ ਨਾਲ ਸਾਹਮਣੇ ਬੈਠੋ, ਸਾਰੀ ਦੁਨੀਆ ਨੂੰ ਪਤਾ ਲੱਗੂਗਾ। ਹਾਲਾਂਕਿ ਇਹ ਵੀ ਚਰਚਾ ਸੁਣਨੀ ਚਾਹੀਏ ਕਿ virsa singh valtoha ਸਾਹਿਬ ਕਹਿੰਦੇ ਜੀ ਕਿ ਮੈਂ ਇਲੈਕਸ਼ਨ ਲੜ ਰਿਹਾ ਤੇ ਮੈਨੂੰ ਲੋਕ ਗਾਲਾਂ ਕੱਢ ਰਹੇ ਨੇ। ਹੁਣ ਸਵਾਲ ਹੈ ਕਿ ਉਹ ਅੰਮ੍ਰਿਤਪਾਲ ਦੇ ਮਾਪਿਆਂ ਨੇ ਥੋੜ੍ਹਾ ਕਿਹਾ ਹੋਊਗਾ ਜਾਂ ਅੰਮ੍ਰਿਤਪਾਲ ਸਿੰਘ ਨੇ ਥੋੜ੍ਹਾ ਕਿਹਾ ਹੋਊਗਾ ਕਿ ਜਿਹੜਾ ਮੇਰੇ ਖਿਲਾਫ ਚੋਣ ਲੜ ਰਿਹਾ ਤੇ ਉਹਨੂੰ ਗਾਲਾਂ ਕੱਢੋ। ਗਾਲਾਂ ਤੇ ਸਾਨੂੰ ਵੀ ਲੋਕੀ ਕੱਢ ਰਹੇ ਨੇ, ਗਾਲਾਂ ਤੇ ਹਰ ਇੱਕ ਨੂੰ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਹਦਾ ਮੂੰਹ ਬੰਦ ਕਰ ਲੋਗੇ? ਗਾਲਾਂ ਕੱਢਣੀਆਂ ਤੇ ਸੁਣਨੀਆਂ ਪੈਣੀਆਂ ਹੈਗੀਆਂ ਨੇ। ਪਰ ਉਹ ਮਸਲਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਕੀ ਹੱਕ ਦੇ ਵਿੱਚ ਇੱਕ ਹਨੇਰੀ ਬਣ ਰਹੀ ਆ, ਹਵਾ ਬਣ ਰਹੀ ਆ ਕਿ ਅਕਾਲੀ ਦਲ ਦਾ ਲੀਡਰ ਜਿਹੜੇ ਦੋ ਵਾਰ ਐਮ ਐਲ ਏ ਰਹਿ ਚੁੱਕੇ ਨੇ, ਪਹਿਲੀ ਵਾਰ ਉਹ ਵਲਟੋਹਾ ਹਲਕਾ, ਫਿਰ ਖੇਮਕਰਨ ਨਾਮ ਬਦਲ ਗਿਆ ਸੀ, ਔਰ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਉਹ ਦੂਜੇ ਉਮੀਦਵਾਰ ਕੋਲ ਜਾ ਰਿਹਾ ਕਿ ਮੇਰੀ ਮਦਦ ਕਰੋ, ਉਹਦੇ ਮਾਪਿਆਂ ਕੋਲ ਜਾ ਰਿਹਾ। ਇਹ ਮੈਨੂੰ ਲੱਗਦਾ ਕਿ ਅਕਾਲੀ ਦਲ ਹਾਰ ਕਬੂਲ ਚੁੱਕਾ ਇਸ ਮਸਲੇ 'ਚ, ਉਹਨਾਂ ਨੂੰ ਵੈਸੇ ਜਾਣਾ ਨਹੀਂ ਸੀ, ਨਹੀਂ ਚਾਹੀਦਾ।
ਇੱਕ ਗੱਲ ਹੋਰ ਸਪਸ਼ਟ ਹੋ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਅੱਜ ਦਾ ਪ੍ਰੈਸ ਨੋਟ ਹੈ ਜਿਹੜਾ ਬਿਆਨ ਜਾਰੀ ਕੀਤਾ ਗਿਆ, ਉਸ ਵਿੱਚ ਨਾਮ ਨਹੀਂ ਲਿਆ ਗਿਆ, ਪਰ ਆਪਣੇ ਹਵਾਲੇ ਦਿੱਤੇ ਗਏ ਕਿ ਪ੍ਰਕਾਸ਼ ਸਿੰਘ ਬਾਦਲ ਦਾ ਕਿਹਾ ਗਿਆ ਕਿ ਉਹਨਾਂ ਨੇ ਤਾਂ ਪੰਦਰਾਂ ਸੋਲਾਂ ਸਾਲ, ਹੋਰਨਾਂ ਦਾ ਵੀ ਗੱਲ ਕਹੀ ਗਈ ਕਿ ਜੇਲ੍ਹਾਂ ਕੱਟੀਆਂ, ਪਰ ਅੱਜ ਕੱਲ੍ਹ ਕਹਿੰਦੇ ਇੱਕ ਸਾਲ ਵੀ ਜੇਲ੍ਹ 'ਚ ਕੱਟਣਾ ਕਈਆਂ ਲਈ ਔਖਾ ਹੋ ਜਾਂਦਾ, ਬਾਹਰ ਆਉਣ ਨੂੰ ਫਿਰਦੇ ਆ। ਉਹ ਕਿਸ ਨੂੰ ਕਿਹਾ ਫਿਰ? ਔਰ ਨਾਲ ਹੀ ਕਿਹਾ ਕਿ ਜਿਹੜੀ ਭਾਜਪਾ ਦੇ ਨਾਲ ਜਾਂ ਸ਼੍ਰੋਮਣੀ ਕਮੇਟੀ ਹੈ, ਕਿਵੇਂ ਹਰਿਆਣੇ 'ਚ ਵੱਖਰੀ ਬਣ ਗਈ, ਦਿੱਲੀ 'ਚ ਕਿਵੇਂ ਕਬਜ਼ਾ ਹੋ ਗਿਆ, ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਸਾਰੇ ਉਹਨਾਂ ਦੇ ਖਿਲਾਫ ਹੈ ਸਾਡੀ ਲੜਾਈ, ਸਾਡਾ ਸਾਥ ਦਿਓ। ਇਹ ਗੱਲਾਂ ਵੀ ਕੀਤੀਆਂ ਉਹਨਾਂ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਮੇਤ ਜਦੋਂ ਉਹਨਾਂ ਦੇ ਜਿਹੜੇ ਸਮਕਾਲੀ ਨੇ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਜਿਹੜੇ ਸਮਕਾਲੀ ਸੀ, ਉਹਨਾਂ ਨੇ ਵੀ ਬਹੁਤ ਜੇਲ੍ਹਾਂ ਕੱਟੀਆਂ ਨੇ, ਹਰ ਇੱਕ ਨੇ ਜੇਲ੍ਹ ਕੱਟੀ, ਕਿਉਂਕਿ ਉੱਨੀ ਸੌ ਪਝੱਤਰ ਜਦੋਂ ਇੰਦਰਾ ਗਾਂਧੀ ਵੱਲੋਂ ਐਮਰਜੈਂਸੀ ਲਗਾਈ ਜਾਂਦੀ ਹੈ ਜਾਂ ਉਸ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਕੱਟੀਆਂ ਨੇ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹਨਾਂ ਦੇ ਵਿੱਚ ਇੱਕ ਨੇ, ਕਿਉਂਕਿ ਉਹਨਾਂ ਦਾ ਰੁਤਬਾ ਐਡਾ ਵੱਡਾ ਬਣ ਗਿਆ ਕਿ ਸੂਬੇ ਦੇ ਉਹ ਪੰਜ ਵਾਰਾਂ ਮੁੱਖ ਮੰਤਰੀ ਬਣ ਗਏ ਤੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਆ, ਤੇ ਉਹ ਨਾਮ ਵੱਡਾ ਹੋ ਗਿਆ। ਬਾਕੀਆਂ ਨੇ ਵੀ ਕੱਟੀ ਨੇ, ਜਿਹੜੇ ਵੀ ਤੁਸੀਂ ਅਕਾਲੀ, ਕਿਉਂਕਿ ਅਕਾਲੀ ਦੇ ਹਰ ਲੀਡਰ ਨੇ ਕੱਟੀ ਆਈ ਹੈ, ਚਾਹੇ ਕੋਈ ਪਿੰਡ ਲੈਵਲ ਦਾ ਸੀ ਚਾਹੇ ਸਟੇਟ ਲੈਵਲ ਦਾ ਸੀ। ਅਕਾਲੀ ਦੇ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਨਾ ਉੱਨੀ ਸੌ ਵੀਹ ਚ ਤੇ ਤਾਂ ਹੀ ਹੋਇਆ ਨਾ। ਕਿੰਨੇ ਅਕਾਲੀਆਂ ਨੇ ਮੋਰਚੇ ਲਾਏ ਨੇ। ਅਕਾਲੀਆਂ ਦੇ ਆਪਣੇ ਆਪ 'ਚ ਇੱਕ ਅਕਾਲੀ ਹੋਣਾ ਫਖਰ ਸੀ, ਅੱਜ ਵੀ ਫਖਰ ਹੈ। ਜਿਹੜੇ ਜਿਹੜੇ ਸੱਚੇ, ਹਾਂ ਜਿਹੜੇ ਸੱਚੇ ਨੇ, ਜਿਹੜੇ ਪੰਥ ਦੀ ਗੱਲ ਕਰਦੇ, ਉਹ ਅੱਜ ਆਪਣੇ ਆਪ 'ਚ ਅੱਜ ਵੀ ਫਖਰ ਮਹਿਸੂਸ ਕਰਦੇ ਨੇ।
ਕਿਤਾਬਾਂ ਵੀ ਆਈਆਂ ਅਕਾਲੀ ਮੋਰਚਿਆਂ ਦਾ ਇਤਿਹਾਸ।
ਉਹ ਵੱਖਰੀ ਗੱਲ ਕਿ ਅਕਾਲੀ ਦਲ ਦੇ ਵਿੱਚ ਕਈ ਇਹੋ ਵੈਰਾਈਟੀ ਆ ਗਈ, ਭਾਂਤ ਭਾਂਤ ਦੀ ਲੱਕੜੀ ਇਕੱਠੀ ਹੋ ਗਈ, ਜਿਨ੍ਹਾਂ ਦੇ ਮੂੰਹੋਂ ਇਹ ਕਹਿਣਾ ਚੰਗਾ ਨਹੀਂ ਲੱਗਦਾ ਕਿ ਮੈਨੂੰ ਅਕਾਲੀ ਹੋਣ ਤੇ ਮਾਣ। ਅਕਾਲੀ ਅਸਲ ਦੇ ਵਿੱਚ ਹੀ ਜਿਨ੍ਹਾਂ ਲੋਕੀ ਅੱਜ ਵੀ ਸਲਾਮ ਕਰਦੇ ਨੇ। ਹੁਣ ਰਹੀ ਗੱਲ ਕਿ virsa singh ਵਲਟੋ ਵਲਟੋਹਾ ਸਾਹਿਬ ਨੇ ਅਕਾਲੀ ਦਲ ਨੂੰ ਫਸਾ ਦਿੱਤਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਫਸਾ ਦਿੱਤਾ, ਕਿ ਇੱਕ ਪਾਸੇ ਅਕਾਲੀ ਦਲ ਦੇ ਲੀਡਰ ਉਮੀਦਵਾਰ ਖਡੂਰ ਸਾਹਿਬ ਤੋਂ ਉਹ ਜਾ ਕੇ ਕਹਿ ਰਹੇ ਨੇ ਕਿ ਮੇਰੀ ਸਪੋਰਟ ਕਰੋ, ਉਹ ਕਹਿੰਦੇ ਅਸੀਂ ਕਿਉਂ ਸਪੋਰਟ ਕਰੀਏ, ਅਸੀਂ ਚੋਣ ਲੜਨੀ ਲੜ ਰਹੇ ਹਾਂ, ਸਾਡਾ ਲੋਕਾਂ ਨੇ ਸਾਨੂੰ ਕਿਹਾ ਕਿ ਲੜੋ, ਅਸੀਂ ਲੜ ਰਹੇ ਨੇ, ਤੁਸੀਂ ਆਪਣੀ ਚੋਣ ਪ੍ਰਚਾਰ ਸ਼ੁਰੂ ਕਰੋ, ਕਾਂਗਰਸ ਵੀ ਚੋਣ ਪ੍ਰਚਾਰ ਕਰੀਏ, ਜਾਂ ਫਿਰ ਅਕਾਲੀ ਦਲ ਉਹਨਾਂ ਦੇ ਹੱਕ 'ਚ ਬੈਠ ਜੇ। ਹੁਣ ਜਿਹੜੇ ਜਿੱਥੋਂ ਤੱਕ ਸਵਾਲ ਆ ਗਿਆ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਇਸ਼ਾਰਾ ਤੇ ਸਾਰੀ ਦੁਨੀਆ ਨੂੰ ਪਤਾ ਕਿ ਇੱਕ ਸਾਲ ਦੀ ਸਜ਼ਾ ਤੋਂ ਬਾਅਦ ਕੌਣ ਹੈ, ਉਹ ਲੋਕਾਂ ਨੂੰ ਪਤਾ, ਉਹ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਫੇਸਬੁੱਕ ਤੇ ਜਵਾਬ ਦੇ ਦਿੱਤੇ ਹੋਣਗੇ।
ਪਰ ਸਵਾਲ ਇਸ ਮਸਲੇ 'ਚ ਕਿ ਲੀਡਰ ਤੁਹਾਡੇ ਉਮੀਦਵਾਰ ਉਹਨਾਂ ਦੇ ਪਰਿਵਾਰ ਨਾਲ ਮਿਲ ਰਹੇ, ਦੂਜੇ ਪਾਸੇ ਤੁਸੀਂ ਗੱਲ ਗੋਲਮੋਲ ਕਰ ਰਹੇ, ਲੇਕਿਨ ਲੋਕੀ ਇਸ਼ਾਰਾ ਸਮਝ ਚੁੱਕੇ ਨੇ ਕਿ ਤੁਸੀਂ ਕਿਹਦੇ ਬਾਰੇ ਗੱਲ ਕੀਤੀ ਆ। ਵੀ ਇੱਕ ਸਾਲ ਪਹਿਲਾਂ ਉਹਨਾਂ ਇੰਨੀਆਂ ਨੇ, ਕਿਸੇ ਨੇ ਇੰਨੀ ਸਜ਼ਾ, ਕਿਸੇ ਨੇ ਦਸ ਸਾਲ ਕੱਟੀ, ਕਿਸੇ ਨੇ ਨੌ ਸਾਲ ਕੱਟੀ, ਕਿਸੇ ਨੇ ਸੋਲਾਂ ਸਾਲ ਕੱਟੀ ਆ। ਇਹਦੇ 'ਚ ਕੋਈ ਹੈ ਨਹੀਂ ਆ ਕਿ ਧਰਮ ਦੀ ਖਾਤਰ, ਕੌਮ ਦੀ ਖਾਤਰ, ਪੰਥ ਦੀ ਖਾਤਰ, ਦੇਸ਼ ਦੀ ਖਾਤਰ ਕਈਆਂ ਨੇ ਜੇਲ੍ਹਾਂ ਕੱਟੀ ਕੱਟੀਆਂ ਨੇ। ਉਦੋਂ ਮੀਸਾ ਲੱਗਦਾ ਸੀ, ਅੱਜ ਕੱਲ੍ਹ ਐਨ ਐਸ ਏ ਲੱਗਦਾ। ਪਰ ਹੁਣ ਵਾਰ-ਵਾਰ ਉਸ ਚੀਜ਼ ਤੇ ਬਾਦਲ ਸਾਹਿਬ ਨੇ ਜੋ ਕੌਮ ਵਾਸਤੇ ਕੀਤਾ, ਲੋਕਾਂ ਨੇ ਉਹਨਾਂ ਦਾ ਮੁੱਲ ਮੋੜਿਆ। ਕਿਹੜਾ ਪੰਜਾਬ ਦੇ ਵਿੱਚ ਹਾਲੇ ਤੱਕ ਕੋਈ ਮੁੱਖ ਮੰਤਰੀ ਨਹੀਂ ਬਣਿਆ ਜਿਹੜੇ ਜਿਨ੍ਹਾਂ ਨੇ ਪੰਜ ਵਾਰਾਂ ਸੂਬੇ ਦਾ ਮੁੱਖ ਮੰਤਰੀ ਹੋਣ ਦਾ ਮਾਣ ਹਾਸਲ ਹੋਇਆ। ਬਾਦਲ ਸਾਹਿਬ ਨੇ ਜੋ ਕੌਮ ਵਾਸਤੇ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਫਲ ਦਿੱਤਾ ਹੈਗਾ, ਉਹਨਾਂ ਦਾ ਫਲ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਮਿਲਿਆ। ਮੈਂਬਰ ਪਾਰਲੀਮੈਂਟ ਰਹਿ ਚੁੱਕੇ, ਸੈਂਟਰ 'ਚ ਵਜ਼ੀਰ ਰਹਿ ਚੁੱਕੇ ਹੈਗੇ ਨੇ, ਉਹਨਾਂ ਦੇ ਰਿਸ਼ਤੇਦਾਰ ਮੰਤਰੀ ਰਹਿ ਚੁੱਕੇ ਹੈਗੇ ਨੇ, ਨੌ ਸੈਂਟਰ ਦੇ ਵਿੱਚ ਵਜ਼ੀਰ ਰਹਿ ਚੁੱਕੇ ਨੇ, ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਦਾ ਕਬਜ਼ਾ ਹੈਗਾ। ਸਾਰੇ ਪਰਿਵਾਰ ਨੂੰ ਫਲ ਮਿਲਿਆ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕਰਕੇ। ਹੁਣ ਸਵਾਲ ਇਹ ਸਭ ਤੋਂ ਵੱਡਾ ਆ ਗਿਆ ਕਿ ਇਹ ਜਿਹੜਾ ਹੁਣ ਤੁਸੀਂ ਟੌਂਚ ਮਾਰੀ ਹੈਗੀ ਆ ਨਾ, ਉਹ ਜਿਹੜੀ ਸਿਆਸੀ ਤੁਸੀਂ ਚੁੰਡੀ ਵੱਢੀ ਨਾ, ਲੋਕੀ ਸਮਝ ਚੁੱਕੇ ਨੇ, ਉਹ ਤੁਹਾਡਾ ਨੁਕਸਾਨ ਹੋਣਾ ਇੱਕ ਸੀਟ ਤੇ ਨਹੀਂ ਹੋਊਗਾ, ਬਾਕੀਆਂ ਤੇ ਵੀ ਹੋਏਗਾ। ਔਰ ਇਹ ਮਸਲੇ ਦੇ ਵਿੱਚ ਕਿ ਅਕਾਲੀ ਦਲ ਪਹਿਲਾਂ ਇਲੈਕਸ਼ਨ ਸੋਚਿਆ ਨਹੀਂ ਸੀ ਅਕਾਲੀ ਦਲ ਨੇ ਕਿ ਉੱਥੋਂ ਆ ਜਾਊਗਾ ਅੰਮ੍ਰਿਤਪਾਲ ਸਿੰਘ ਹੋਣੀ ਚੋਣ ਲੜਨਗੇ, ਕਿਉਂਕਿ ਪਹਿਲਾਂ ਤੇ ਇਹ virsa singh valtoha ਦੀ ਸਭ ਤੋਂ ਮੰਗ ਕਿ ਮੈਨੂੰ ਲੜਾਓ, ਫਿਰ ਰੌਲਾ ਪੈ ਗਿਆ ਬਿਕਰਮ ਸਿੰਘ ਮਜੀਠੀਆ। ਬਿਕਰਮ ਸਿੰਘ ਮਜੀਠੀਆ ਨੇ ਨਹੀਂ ਕਿਹਾ, virsa singh valtoha ਦੀ ਮੰਗ ਸੀ ਕਿ ਮੈਂ ਲੜਨਾ ਚਾਹੁੰਦਾ ਜੀ, ਉਹ ਪਾਰਟੀ ਨੇ ਦੇ ਦਿੱਤੀ। ਫਿਰ ਜਦੋਂ ਇਹ ਰੌਲਾ ਪੈ ਗਿਆ, ਫਿਰ ਇਹਨਾਂ ਨੇ ਬਹੁਤ ਸਾਰੇ ਤਰਲੇ ਮਿੰਨਤਾਂ ਕੀਤੀਆਂ ਨੇ, ਜੋ ਸਾਡੇ ਜਾਣਕਾਰ ਦੱਸਦੇ ਨੇ, ਬੀਬੀ ਪਰਮਜੀਤ ਕੌਰ ਖਾਲੜਾ ਹੋਣਾਂ ਦੀ ਬੜੇ ਘਰ ਜਾ ਕੇ ਮੀਟਿੰਗਾਂ ਹੋਈਆਂ ਨੇ, ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਹੋਈਆਂ ਨੇ, ਤਰਲੇ ਕੀਤੇ ਨੇ ਕਿ ਤੁਸੀਂ ਲੜੋ। ਉਹ ਬੀਬੀ ਖਾਲੜਾ ਕਹਿੰਦੀ ਮੈਂ ਕਿਵੇਂ ਲੜ ਸਕਦੀ ਆ, ਵੀਹ ਸੌ ਉੱਨੀ ਚ ਤੁਸੀਂ ਮੈਨੂੰ ਹਰਾਇਆ, ਵੀਹ ਸੌ ਉੱਨੀ ਚ ਮੈਂ ਤੁਹਾਡੇ ਖਿਲਾਫ ਬਹੁਤ ਕੁਝ ਬੋਲਿਆ ਹੈਗਾ, ਤੇ ਮੇਰਾ ਕਿਰਦਾਰ ਨਹੀਂ ਹੈ, ਤੇ ਮੈਂ ਉਸ ਸੁਹਾਗ ਦੀ ਹੈ ਜਿਹਨੂੰ ਦੁਨੀਆ ਜਾਣਦੀ ਹੈ ਖਾਲੜਾ ਸਾਹਿਬ ਨੂੰ, ਜਿਨ੍ਹਾਂ ਨੇ ਲਵਾਰਸ ਲਾਸ਼ਾਂ ਦੇ ਵਾਰਸ ਬਣੇ ਨੇ ਤੇ ਪੰਜੀ ਹਜ਼ਾਰ ਲਾਸ਼ਾਂ ਕੱਢ ਕੇ ਦਿੱਤੀਆਂ ਕਿ ਉਸ ਸਮੇਂ ਦੀ ਹਕੂਮਤ ਨੇ ਕਿਵੇਂ ਪੰਜਾਬ ਦੀਆਂ ਨਦੀਆਂ ਦੇ ਵਿੱਚ ਖੂਨ ਬਹਾਇਆ। ਤੇ ਮੈਂ ਤੇ ਮੇਰਾ ਤਾਂ ਉਹ ਸੁਹਾਗ ਆ, ਤੇ ਮੈਂ ਕਿਵੇਂ ਹੁਣ ਤੁਹਾਡੇ ਨਾਲ ਰਲ ਜਾ। ਇਹਨਾਂ ਨੇ ਬੜੀ ਮਨਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਕੋਈ ਜ਼ਮੀਰ ਵਾਲੇ ਲੋਕ ਹੁੰਦੇ। ਇਲੈਕਸ਼ਨ ਠੀਕ ਹੈ ਜਿੱਤ ਕੇ ਮੈਂਬਰ ਪਾਰਲੀਮੈਂਟ ਨਹੀਂ ਬਣੇ, ਸਾਰੇ ਮੈਂਬਰ ਪਾਰਲੀਮੈਂਟ ਨਹੀਂ ਬਣਦੇ, ਸਾਰੇ ਮੰਤਰੀ ਨਹੀਂ ਬਣਦੇ, ਸਾਰੇ ਵਿਧਾਇਕ ਨਹੀਂ ਬਣਦੇ, ਪਰ ਜ਼ਮੀਰ ਵਾਲੇ ਲੋਕ ਨਾ ਮੁੱਖ ਮੰਤਰੀਆਂ ਤੋਂ ਵੀ ਉੱਪਰ ਹੁੰਦੇ ਨੇ। ਹੁਣ ਇਹ ਸਵਾਲ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਮਸਲੇ 'ਚ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਨਾ, ਉਹ ਹੋਰ ਡਾਵਾਂਡੋਲ ਵਾਲੀ ਸਥਿਤੀ 'ਚ ਹੋ ਗਈ ਕਿ ਮਰਦੀ ਨੂੰ ਅੱਕ ਵੀ ਚੱਬਣਾ ਪੈ ਰਿਹਾ ਹੈਗਾ ਤੇ ਚੱਬਣਾ ਵੀ ਨਹੀਂ ਚਾਹੁੰਦੇ ਅਕਾਲੀ ਦਲ। ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਸਵਾਲ ਹੈ ਕਿ ਜਦੋਂ ਦੇ ਅਸੀਂ ਐਨ ਡੀ ਏ ਨਾਲੋਂ ਅੱਡ ਹੋਇਆ, ਸਾਡੇ ਤੇ ਵਿਪਤਾਵਾਂ ਬਹੁਤ ਪੈ ਗਈਆਂ। ਸਵਾਲ ਇਹ ਕਿ ਤੁਸੀਂ ਅੱਡ ਨਹੀਂ ਹੋਏ, ਜਿੱਦਾਂ ਤੁਸੀਂ ਬੀਜੇਪੀ ਨਾਲ ਗੱਠਜੋੜ ਕਰ ਲਿਆ ਸੀ ਉਦੋਂ ਹੀ ਪੰਥ ਤੇ ਤੇ ਅਕਾਲੀ ਦਲ ਤੇ ਵਿਪਤਾ ਪੈਣੀ ਸ਼ੁਰੂ ਹੋ ਗਈ। ਜਦੋਂ ਤੁਸੀਂ ਪੰਥ ਨੂੰ ਛੱਡ ਕੇ ਤੇ ਪੰਜਾਬ ਉਹ ਆਪਣੇ ਆਪ ਨੂੰ ਪੰਜਾਬੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਸੈਕੂਲਰ, ਤਾਂ ਪਹਿਲਾਂ ਹੀ ਤੁਸੀਂ ਅਕਾਲੀ ਦਲ ਪਹਿਲਾਂ ਵੀ ਸੈਕੂਲਰ ਰਿਹਾ ਸੀ, ਜਿਨ੍ਹਾਂ ਨੇ ਐਮਰਜੈਂਸੀ ਨਹੀਂ ਮੰਨੀ ਹੈਗੀ ਉਹ ਸੈਕੂਲਰ ਸੀ। ਪਰ ਤੁਸੀਂ ਇਹ ਨਾ ਕਹੋ ਕਿ ਐਨਡੀਏ ਨਾਲ ਤੋੜ ਕੇ ਸਾਡੇ ਤੇ ਹਮਲੇ ਹੋ ਰਹੇ ਨੇ। ਤੁਹਾਡੇ ਹਮਲੇ ਉਦੋਂ ਹੀ ਹੋਣੇ ਸ਼ੁਰੂ ਹੋ ਗਏ ਜਦੋਂ ਤੁਸੀਂ ਗੱਠਜੋੜ ਕਰ ਲਿਆ, ਜਦੋਂ ਤੁਸੀਂ ਅਨਕੰਡੀਸ਼ਨਲ ਸ਼ਰਤਾਂ ਦੇ ਬਿਨਾਂ ਸ਼ਰਤਾਂ ਦੇ ਹਮਾਇਤ ਕਰ ਦਿੱਤੀ। ਕਿਵੇਂ ਅੱਜ ਵੀ ਰੌਲਾ ਕਿ ਕਿਵੇਂ ਨਾਨਕਸ਼ਾਹੀ ਕੈਲੰਡਰ ਲਾਗੂ ਹੋਣ ਤੋਂ ਕਿੰਨੇ ਰਕਵਾਇਆ ਗਿਆ, ਅਕਾਲ ਤਖਤ 'ਚ ਕਿੰਨੀ ਦਖਲਅੰਦਾਜ਼ੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿੰਨੀ ਦਖਲਅੰਦਾਜ਼ੀ ਆ, ਸਿੱਖ ਕੌਮ ਦੇ ਵਿੱਚ ਕਿੰਨੀ ਦਖਲਅੰਦਾਜ਼ੀ ਆ। ਉਹ ਜਿਹੜਾ ਉੱਨੀ ਸੌ ਛਿਆਨਵੇਂ ਦੇ ਵਿੱਚ ਗੱਠਜੋੜ ਹੋਇਆ ਨਾ, ਉਦੋਂ ਨਹੀਂ ਵੱਜ ਗਈ। ਹੁਣ ਤੁਸੀਂ ਕਹਿ ਰਹੇ ਕਿ ਗੱਠਜੋੜ ਅਸੀਂ ਟੁੱਟਾ ਬੇਅਦਬੀ, ਤੇ ਤੁਹਾਡਾ ਗੱਠਜੋੜ ਤੇ ਹੁਣ ਟੁੱਟਿਆ, ਦੋ ਸਾਲ ਵੀ ਨਹੀਂ ਹੋਏ, ਤੇ ਬੇਅਦਬੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਜਦੋਂ ਸੂਬੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ।
ਇਹ ਗੱਲ ਕਰਦਿਆਂ ਨਾਲ ਇੱਕ ਨਾਮ ਵੀ ਲਿਆ ਸੁਖਬੀਰ ਸਿੰਘ ਬਾਦਲ ਨੇ, ਉਹ ਬਲਜੀਤ ਸਿੰਘ ਦਾਦੂਵਾਲ ਦਾ। ਕਹਿੰਦੇ ਉਹਨਾਂ ਨੇ ਸਭ ਤੋਂ ਵੱਧ ਉੱਥੇ ਮੋਰਚੇ 'ਚ ਰੌਲਾ ਪਾਇਆ ਤੇ ਔਰ ਉਹੀ ਜਾ ਕੇ ਫਿਰ ਭਾਜਪਾ ਦੀ ਝੋਲੀ 'ਚ ਬਹਿ ਗਏ।
ਜੇ ਤੁਹਾਨੂੰ ਅੱਜ ਦੋ ਹਜ਼ਾਰ ਪੰਦਰਾਂ ਅੱਠ ਸਾਲ ਬਾਅਦ ਨੌ ਸਾਲ ਬਾਅਦ ਜਾਗੇ ਹੋ ਕਿ ਉਹਦੇ 'ਚ ਸੈਂਟਰ ਦੀਆਂ ਏਜੰਸੀਆਂ ਜ਼ਿੰਮੇਵਾਰ ਆ, ਤੇ ਫਿਰ ਤੁਸੀਂ ਸਤਾਰਾਂ ਇਕੱਠੀ ਕਿਉਂ ਲੜੀ, ਉੱਨੀ ਦੀ ਲੋਕ ਸਭਾ ਚੋਣਾਂ ਇਕੱਠੀ ਕਿਉਂ ਲੜੀ ਹੈਗੀ? ਮਤਲਬ ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਦੇ ਵਿੱਚ ਲੋਕ ਆਉਣਗੇ, ਇਹ ਲੋਕਾਂ ਤੇ ਨਿਰਭਰ ਕਰਦਾ, ਕਿਉਂਕਿ ਬੇਅਦਬੀ ਪੰਜਾਬ ਦੇ ਵਿੱਚ ਅਕਤੂਬਰ ਦੋ ਹਜ਼ਾਰ ਪੰਦਰਾਂ ਚ ਹੋਣੀ ਸ਼ੁਰੂ ਹੋ ਚੁੱਕੀ। ਉਦੋਂ ਸ਼੍ਰੋਮਣੀ akali dal bjp ਦੀ ਸਾਂਝੀ ਸਰਕਾਰ ਪੰਜਾਬ ਦੇ ਵਿੱਚ ਵੀ ਸੈਂਟਰ ਦੇ ਵਿੱਚ ਵੀ, ਤੇ ਤੁਸੀਂ ਅੱਜ ਬੀਜੇਪੀ ਤੇ ਇਲਜ਼ਾਮ ਲਾਉਂਦੇ ਕਿ ਸੈਂਟਰ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਸਾਰੀਆਂ ਖੇਡਾਂ ਖੇਡ ਰਹੀਆਂ ਨੇ। ਇਹ ਲੋਕਾਂ ਦੇ ਗੱਲ ਪਚਦੀ ਕਿ ਨਹੀਂ ਪਚਦੀ, ਬੀਜੇਪੀ ਦੇ ਲੀਡਰਾਂ ਦੀ ਗੱਲ ਪਚਦੀ ਕਿ ਨਹੀਂ ਪਚਦੀ, ਲੋਕਾਂ ਤੇ ਤੇ ਬੀਜੇਪੀ ਤੇ ਨਿਰਭਰ ਕਰਦਾ। ਪਰ ਕੀ ਸੁਖਬੀਰ ਸਿੰਘ ਬਾਦਲ ਦੀਆਂ ਇਹਨਾਂ ਗੱਲਾਂ ਦੇ ਨਾਲ ਲੋਕ ਮੰਨ ਲੈਣਗੇ ਕਿ ਅਜਿਹਾ ਹੋਇਆ? ਤੇ ਜੇ ਤੁਹਾਨੂੰ ਨੌ ਸਾਲ ਬਾਅਦ ਇਹ ਲੱਗਾ ਹੈਗਾ ਤੇ ਫਿਰ ਤੁਸੀਂ ਗੱਠਜੋੜ ਕਿਉਂ, ਤੁਹਾਡੀਆਂ ਪਿੱਛੇ 'ਚ ਫੇਰ ਮੀਟਿੰਗਾਂ ਹੋਈਆਂ। ਜੇ ਆ ਕਿਸਾਨਾਂ ਵਾਲੀ ਦੁਬਾਰਾ ਨਾ ਮੰਗਾਂ ਹੁੰਦੇ ਤੇ ਤੁਸੀਂ ਤੇ ਗੱਠਜੋੜ ਕਰਨ ਨੂੰ ਤਿਆਰ ਸੀ, ਤੁਹਾਡੀਆਂ ਤੇ ਮੀਟਿੰਗਾਂ ਹੋਈਆਂ ਨੇ, ਚਰਚੇ ਸੀ। ਪਰ ਇਹ ਹੁਣ ਹੁਣ ਇਹ ਜਿਹੜੀਆਂ ਗੱਲਾਂ ਕਰਨ ਦੇ ਨਾਲ ਕੀ ਅਕਾਲੀ ਦਲ ਨੂੰ ਫਾਇਦਾ ਹੋਏਗਾ? ਇਹ ਜਿਹੜੀਆਂ ਕਹਾਣੀਆਂ ਹੁਣ ਰਚੀਆਂ ਜਾ ਰਹੀਆਂ, ਨਵੀਂ ਨਵੀਂ ਰੋਜ਼ ਸਕ੍ਰਿਪਟ ਤਿਆਰ ਕੀਤੀ ਜਾ ਰਹੀ ਹੈ, ਫਿਰ ਗੱਠਜੋੜ ਹੋਇਆ ਤੁਹਾਡਾ ਦੋ ਹਜ਼ਾਰ ਸੋਲਾਂ ਉੱਨੀ ਸੌ ਛਿਆਨਵੇਂ ਚ ਹੋ ਗਿਆ, ਦੋ ਹਜ਼ਾਰ ਪੰਦਰਾਂ ਤੁਹਾਡੀ ਸਾਂਝੀ ਸਰਕਾਰ ਸੀ। ਰਹੀ ਗੱਲ ਬਲਜੀਤ ਸਿੰਘ ਦਾਦੂਵਾਲ ਹੋਣਾ ਦੀ, ਹੁਣ ਦਾਦੂਵਾਲ ਸਾਹਿਬ ਹੋਣਾ ਤੇ ਤੁਸੀਂ ਵੀ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਸੀ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਾਰੇ ਇਕੱਠੇ ਹੋਏ ਸੀ, ਉਦੋਂ ਦਾਦੂਵਾਲ ਸਾਹਿਬ ਵੀ ਸੁਖਬੀਰ ਸਿੰਘ ਬਾਦਲ ਲਾਗੇ ਬੈਠੇ ਸੀ। ਤੇ ਕੀ ਮੰਨਿਆ ਜਾ ਸਕਦਾ ਕਿ ਜਿਹੜੇ ਦਾਦੂਵਾਲ ਸਾਹਿਬ ਨੇ ਉਹ ਬੀਜੇਪੀ 'ਚ ਤੁਸੀਂ ਕਹਿ ਰਹੇ ਕਿ ਸ਼ਾਮਲ ਹੋ ਗਏ ਨੇ, ਤੇ ਫਿਰ ਜਦੋਂ ਬੀਜੇਪੀ 'ਚੋਂ ਸ਼ਾਮਲ ਹੋ ਚੁੱਕੇ ਨੇ ਤੇ ਤੁਸੀਂ ਉਹਨਾਂ ਦੇ ਨਾਲ ਮੀਟਿੰਗਾਂ ਕਿਉਂ ਕੀਤੀਆਂ ਹੋਈਆਂ? ਮਨਜਿੰਦਰ ਸਿਰਸਾ ਤੇ ਤੁਹਾਡਾ ਸੀ ਨਾ ਜੀ, ਤੁਸੀਂ ਇੱਕ ਸਮਾਂ ਤੇ ਇਹ ਵੀ ਸੀ ਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਉਂਦਿਆਂ ਵੀ ਅਕਾਲੀ ਦਲ ਚਰਚਾ ਕਰ ਰਹੇ ਸੀ ਕਿ ਬੜਾ ਐਨਰਜਿਕ ਆ, ਬੜੀ ਜੰਗ ਆ, ਬੜਾ ਲੈ ਕੇ ਜਾਊਗਾ, ਬਹੁਤ ਕੁਝ ਕਰੇਗਾ। ਉਹ ਠੀਕ ਆ, ਪੂਰੀ ਦੀ ਪੂਰੀ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਦੇ ਕੋਲ ਚਲੇਗੀ, ਜਾਂ ਪਿੱਛੇ ਜੋ ਉਹਨਾਂ ਨੇ ਸ਼ਾਮਲ ਕੀਤੇ, ਜੱਜ Sukhbir Singh Badal ਹੋਣੀ ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਹੱਕ 'ਚ ਬੋਲਦੇ ਹੋਏ ਗੱਲਾਂ ਕਰ ਰਹੇ ਨੇ। ਪਰ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਹਜੇ ਵੀ ਸਮਝ ਨਹੀਂ ਲੱਗ ਰਹੀ ਕਿ ਅਸੀਂ ਕਰਨਾ ਕੀ ਆ, ਕਰੀਏ ਕੀ ਤੇ ਨਾ ਕੀ ਕਰੀਏ। ਇੱਕ ਪਾਸੇ ਤੁਹਾਡੇ ਉਮੀਦਵਾਰ ਨੇ, ਉਹ ਜਿਹੜੇ ਤੁਹਾਡੇ ਵਿਰੋਧੀ ਨੇ, ਤੁਸੀਂ ਉਹਨਾਂ ਕੋਲ ਜਾ ਕੇ ਕਹਿ ਰਹੇ ਕਿ ਸਾਡੀ ਹਮਾਇਤ ਕਰੋ, ਦੂਜੇ ਪਾਸੇ ਤੁਸੀਂ ਨਿਸ਼ਾਨੇ ਹੋਰ ਲਾ ਰਹੇ ਹੋ। ਔਰ ਇਹ ਜਿਹੜਾ ਹੁਣ ਮਸਲਾ ਉੱਠਿਆ ਨਵਾਂ ਕਿ ਸੈਂਟਰ ਦਾ ਹੀ ਅੱਡ ਹੋਏ ਤੇ ਸਾਰੀ ਉਹਨਾਂ ਨੇ ਪੰਜਾਬ ਦੇ ਵਿੱਚ ਬੇਅਦਬੀ ਹੋਇਆ, ਇਹ ਤਾਂ ਬੀਜੇਪੀ ਨੂੰ ਵੀ ਜਵਾਬ ਦੇਣਾ ਪਏਗਾ। ਲੇਕਿਨ ਲੱਗਦਾ ਕਿ ਅਕਾਲੀ ਦਲ ਦੀ ਜਿਹੜੀ ਹਾਲੇ ਵੀ ਦਿਸ਼ਾ ਔਰ ਦਸ਼ਾ ਉਹ ਸਹੀ ਨਹੀਂ ਆ।
ਜੀ। ਔਰ ਅਗਲਾ ਮਸਲਾ ਜਿਹੜਾ ਹੈ ਉਹ ਕਾਂਗਰਸ ਪਾਰਟੀ ਦਾ, ਚਾਰ ਉਮੀਦਵਾਰਾਂ ਦਾ ਐਲਾਨ ਹੋ ਗਿਆ, ਇੱਕ ਸੀਟ ਬਚੀ ਹੁਣ ਫਿਰੋਜ਼ਪੁਰ, ਪਰ ਜਿਹੜਾ ਨਾਮ ਹੋਇਆ ਉਹਨਾਂ ਵਿੱਚੋਂ ਦੋ ਨਾਮ ਐਸੇ ਨੇ ਜਿਨ੍ਹਾਂ ਦਾ ਕਦੇ ਸੋਚਿਆ ਨਹੀਂ ਜਾ ਸਕਦਾ ਸੀ ਕਿ ਚੋਣ ਲੜਨਗੇ, ਕੋਈ ਅਖੀਰ ਤੱਕ ਚਰਚਾ ਨਹੀਂ ਸੀ। ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਲੁਧਿਆਣੇ ਤੋਂ ਤੇ ਇੱਕ ਵਿਜੇ ਇੰਦਰ ਸਿੰਗਲਾ, ਜਿਨ੍ਹਾਂ ਨੂੰ ਦੇ ਲਈ ਕਈ ਅਨੰਦਪੁਰ ਸਾਹਿਬ ਮੀਟਿੰਗਾਂ ਵੀ ਹੋਈਆਂ, ਬੀਤੇ ਦਿਨ ਵੀ ਆਪਾਂ ਚਰਚਾ ਕੀਤੀ, ਪਰ ਫਿਰ ਵੀ ਨਾਮ ਅਨਾਉਂਸਮੈਂਟ ਹੋਈ। ਇਹਨਾਂ ਚਾਰਾਂ ਸੀਟਾਂ ਤੇ ਇਹ ਉਮੀਦਵਾਰ ਆਉਣ ਦੇ ਨਾਲ ਇੱਕ ਗੱਲ ਹੋਰ ਵੱਧ ਗਈ ਹੈ ਕਿ ਹੁਣ ਕਾਂਗਰਸ ਵੱਲੋਂ ਵੀ ਮੌਜੂਦਾ ਤਿੰਨ ਐਮਐਲਏ ਹੋ ਗਏ, ਜਿਵੇਂ aam aadmi party ਵੱਲੋਂ ਮੌਜੂਦਾ ਸੱਤ ਅੱਠ ਐਮਐਲਏ ਚੋਣ ਲੜ ਰਹੇ ਸਣੇ ਮੰਤਰੀ।
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਹੈ ਕਿ ਅੱਜ ਜਿਹੜੀ ਸੂਚੀ ਜਾਰੀ ਹੋਈ ਆ ਉਹਦੇ 'ਚ ਸਭ ਤੋਂ ਜ਼ਿਆਦਾ ਜੇ ਲੁੱਟਿਆ ਗਿਆ, ਠੱਗਿਆ ਗਿਆ, ਸਿਆਸੀ ਤੌਰ ਤੇ ਜਿਹਦੀ ਖੁਦਕੁਸ਼ੀ ਕੀਤੀ ਹੈ ਜਾਂ ਖੁਦਕੁਸ਼ੀ ਹੋਈ ਆ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਆ। ਜਦ ਪਾਰਟੀ ਉਮੀਦਵਾਰਾਂ ਦੀ ਤਲਾਸ਼ ਤਲਾਸ਼ ਕਰ ਰਹੀ ਸੀ ਉਦੋਂ ਚਰਚਾ ਸੀ ਕਿ ਅੰਮ੍ਰਿਤਾ ਵੜਿੰਗ ਬਠਿੰਡੇ ਤੋਂ ਹੋ ਸਕਦੀ ਹੈ ਉਮੀਦਵਾਰ, ਕਿਉਂਕਿ ਉਹਨੇ ਬਹੁਤ ਜ਼ਿਆਦਾ ਕੰਮ ਕੀਤਾ, ਪਿੰਡੋਂ ਪਿੰਡ ਗਏ ਨੇ, ਮਰਨੇ ਜੰਮਣੇ ਗਏ ਨੇ, ਖੁਸ਼ੀਆਂ ਗਮੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਪਿੰਡੋਂ ਪਿੰਡ ਗਏ ਨੇ, ਘਰੋਂ ਘਰੀ ਗਏ ਨੇ। ਚਰਚਾ ਕਿ ਅੰਮ੍ਰਿਤਾ ਵੜਿੰਗ ਲੜੇਗੀ ਔਰ ਜਿੱਤੇਗੀ ਵੀ, ਇਹ ਚਰਚਾ, ਕਿਉਂਕਿ ਹਰਸਿਮਰਤ ਲਗਾਤਾਰ ਤਿੰਨ ਵਾਰਾਂ ਜਿੱਤ ਰਹੀ ਔਰ ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਮਾਰਜਨ ਸਾਰਾ ਸਵਾ ਲੱਖ ਤੋਂ ਘੱਟ ਕੇ ਪੰਜੀ ਹਜ਼ਾਰ ਰਹਿ ਗਿਆ ਸੀ। ਹੁਣ ਜਦੋਂ ਕਾਂਗਰਸ ਪਾਰਟੀ ਕਹਿੰਦੀ ਸੀ ਕਿ ਅੰਮ੍ਰਿਤਾ ਵੜਿੰਗ ਨੂੰ ਨਹੀਂ ਦੇ ਸਕਦੇ, ਤੁਸੀਂ ਆਪ ਲੜੋ, ਜਾਂ ਤਾਂ ਫਿਰ ਆਪ ਲੜਦੇ। ਹੁਣ ਕਾਂਗਰਸੀਆਂ ਨੇ ਕੀ ਕੀਤਾ ਕਿ ਇੱਕ ਦੂਜੇ ਦੇ ਟੋਏ ਪੁੱਟੇ ਇਹਨਾਂ ਨੇ, ਖੱਡੇ ਪੁੱਟੇ ਨੇ, ਉਹ ਆਪ ਹੀ ਖੱਡੇ 'ਚ ਡਿੱਗ ਪਏ, ਹਾਲੇ ਹੋਰਾਂ ਨੇ ਵੀ ਡਿੱਗਣਾ। ਹੁਣ ਜਾਂ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਆਪਣੀ ਘਰਵਾਲੀ ਨੂੰ ਦਵਾ ਦਿੰਦੇ ਟਿਕਟ, ਜਾਂ ਉਥੋਂ ਆਪ ਲੜਦੇ, ਪਰ ਉਹਨੂੰ ਲੱਗਾ ਕਿ ਮੈਂ ਤੇ ਪਾਰਟੀ ਪ੍ਰਧਾਨ ਆ, ਮੈਨੂੰ ਕਿੰਨੇ ਲੜਾ ਦੇਣੀ ਹੈਗੀ ਆ। ਉਹਨਾਂ ਨੇ ਚੱਕ ਕੇ ਮਾਰਿਆ ਲੁਧਿਆਣੇ। ਹੁਣ ਲੁਧਿਆਣੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਭੇਜਣ ਦੀ ਸਾਜ਼ਿਸ਼ ਜਾਂ ਸ਼ਰਾਰਤ ਕਿਹਦੀ ਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ, ਕਿਉਂਕਿ ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਵੀਹ ਸੌ ਉੱਨੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਲੜਿਆ ਸੀ, ਬਾਕੀ ਲਗਭਗ ਸਾਰੇ ਹਲਕਿਆਂ 'ਚੋਂ ਜਿੱਤਿਆ, ਆ ਕੇ ਬਠਿੰਡਾ ਸ਼ਹਿਰ ਦੇ ਵਿੱਚ ਹਾਰ ਗਏ। ਤੇ ਉਦੋਂ ਬਠਿੰਡਾ ਸ਼ਹਿਰ ਤੋਂ ਐਮਐਲਏ ਕੌਣ ਸੀ? ਮਨਪ੍ਰੀਤ ਸਿੰਘ ਬਾਦਲ।
ਹੁਣ ਇਹ ਮਸਲੇ 'ਚ ਜਾਂ ਤਾਂ ਬਠਿੰਡਾ ਜਿੱਥੇ ਤੁਸੀਂ ਲੜ ਰਹੇ ਹੋ, ਜਿੱਥੇ ਤੁਸੀਂ ਕੰਮ ਕਰ, ਜਿੱਥੇ ਤੁਹਾਡੀ ਜੀਵਨ ਸਾਥਣ ਲੜੀ, ਜਾਂ ਤੇ ਉੱਥੇ ਸਟੈਂਡ ਲੈ ਲੈਂਦੇ, ਜਾਂ ਅੱਜ ਹੁਣ ਕਾਂਗਰਸ ਪਾਰਟੀ ਕੀ ਜਿਹੜਾ ਦੋ ਹਜ਼ਾਰ ਚੌਦਾਂ ਰਿਪੀਟ ਕਰੀ ਆ, ਉਦੋਂ ਵੀ ਜਿਹੜੇ ਵੱਡੇ ਵੱਡੇ ਲੀਡਰ ਸੀ, ਬੀਬੀ ਰਜਿੰਦਰ ਕੌਰ ਭੱਠਲ, ਕੈਪਟਨ ਅਮਰਿੰਦਰ ਸਿੰਘ ਵੀ ਪਾਰਟੀ ਪਰੇਡ ਉਹਨੂੰ ਪਟਿਆਲੇ ਦੇ ਬਾਅਦ ਸਿੱਧਾ ਅੰਮ੍ਰਿਤਸਰ ਭੇਜ ਦਿੱਤਾ ਗਿਆ। ਉਹ ਅੰਮ੍ਰਿਤਸਰ ਉਹ ਜਿੱਤ ਗਏ। ਉਹ ਟਰਨਿੰਗ ਪੁਆਇੰਟ ਸੀ ਕਿ ਉਹਨੂੰ ਉਹਨੂੰ ਹਰਾਤਾ ਅਰੁਣ ਜੇਤਲੀ, ਨੰਬਰ ਦੋ ਹੀ ਪ੍ਰਾਈਮ ਮਿਨਿਸਟਰ ਤੋਂ ਬਾਅਦ ਜੇਤਲੀ ਸਾਹਿਬ ਸੀ, ਹਰਾਤਾ। ਉਹ ਟਰਨਿੰਗ ਪੁਆਇੰਟ ਮੁੱਖ ਮੰਤਰੀ ਦੇ ਚਿਹਰੇ ਤੋਂ ਬਾਅਦ ਉੱਭਰ ਕੇ ਆਏ। ਤਾਂ ਕੀ ਇਸ ਵਾਰ ਅਜਿਹਾ ਹੋਏਗਾ ਕਿ ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਲੁਧਿਆਣੇ ਤੋਂ ਜਿੱਤ ਜਾਂਦੇ ਨੇ, ਰਵਨੀਤ ਸਿੰਘ ਬਿੱਟੂ ਜਿਹੜਾ ਕਾਂਗਰਸੀ ਟੱਬਰ ਚੋਂ ਤਿੰਨ ਵਾਰਾਂ ਕਾਂਗਰਸ ਦਾ ਐਮਪੀ, ਉਹਨੂੰ ਹਰਾ ਦਿੰਦੇ ਨੇ, ਤੇ ਕੀ ਮੰਨ ਕੇ ਚੱਲਿਆ ਕਿ ਜੇ ਕੱਲ੍ਹ ਨੂੰ ਸਤਾਈ ਚ ਸਰਕਾਰ ਬਣਦੀ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ ਮੁੱਖ ਮੰਤਰੀ ਦੇ ਚਿਹਰੇ ਹੋ ਸਕਦੇ ਨੇ? ਜਾਂ ਜਿਹੜੇ ਮੁੱਖ ਮੰਤਰੀ ਬਣਨ ਵਾਸਤੇ ਸੋਚ ਰਹੇ ਨੇ ਵੀਹ ਸੌ ਸਤਾਈ ਦੇ ਵਿੱਚ, ਕੀ ਉਹ ਕਹਿੰਦੇ ਨੇ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਵੇ ਲੁਧਿਆਣੇ, ਜੇ ਹਾਰ ਜੂਗਾ ਤੇ ਆਪਣੀ ਵਾਰੀ ਆ ਜੂਗੀ? ਪਰ ਕਾਂਗਰਸ ਪਾਰਟੀ ਨੇ ਜਿਹੜੀਆਂ ਆਹ ਵਾਲੀਆਂ ਟਿਕਟਾਂ ਨਾ, ਇਹ ਜਿੱਤਣ ਵਾਸਤੇ ਘੱਟ ਕੀਤੀ ਹੈ ਮਿਹਨਤ, ਜਿਤਾਉਣ ਵਾਸਤੇ ਜ਼ਿਆਦਾ ਕੀਤੀ ਹੈ ਮਿਹਨਤ। ਹਾਲਾਂਕਿ ਰਿਜ਼ਲਟ ਨਿਰਭਰ ਕਰਦਾ ਲੋਕਾਂ ਤੇ, ਪਰ ਜਿਹੜੀਆਂ ਪਹਿਲੀਆਂ ਟਿਕਟਾਂ ਦਿੱਤੀਆਂ ਬੜੀ ਸੋਚ ਸਮਝ ਕੇ ਟਿਕ ਟਿਕਟਾਂ ਦਿੱਤੀਆਂ, ਹੁਣ ਜਿਤਾਉਣ ਕਿਸੇ ਹੋਰ ਨੂੰ ਜਿਤਾਉਣ ਵਾਸਤੇ ਦਿੱਤੀਆਂ ਜਾਂਦੀਆਂ ਟਿਕਟਾਂ। ਆ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਚੱਕ ਕੇ ਬਠਿੰਡੇ ਤੋਂ ਮਾਰਿਆ ਲੁਧਿਆਣੇ, ਜਿੱਥੇ ਰਾਜਾ ਅਮਰਿੰਦਰ ਸਿੰਘ ਦੀ ਡਿਮਾਂਡ ਬਣੀ ਸੀ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦੀ ਡਿਮਾਂਡ ਸੰਗਰੂਰ ਹੈਗੀ, ਕਿਉਂਕਿ ਸਰਕਾਰ ਨੇ ਉਹਨੂੰ ਤੰਗ ਬੜਾ ਕੀਤਾ ਸੀ, ਉਹ ਲੱਗੇ। ਹੁਣ ਡਿਪਟੀ ਸੀਐਮ ਆ ਸਾਬਕਾ ਸੁਖਜਿੰਦਰ ਸਿੰਘ ਰੰਧਾਵਾ ਦਾ ਪਹਿਲਾ ਹੀ ਨਾਮ ਚੱਲ ਰਿਹਾ। ਜਿਹੜੇ ਇੰਪੋਰਟੈਂਟ ਇਹਦੇ 'ਚ ਇਹ ਆ ਗਈ ਗੱਲ ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ 'ਚ ਇਹਨਾਂ ਕੋਲ ਅੱਠ ਕੈਂਡੀਡੇਟ ਸੀ। ਰਾਣਾ ਕੇਪੀ ਸਾਬਕਾ ਸਪੀਕਰ, ਰਾਣਾ ਗੁਰਜੀਤ ਸਿੰਘ, ਬਰਿੰਦਰ ਸਿੰਘ ਢਿੱਲੋਂ, ਕੁਲਜੀਤ ਸਿੰਘ ਨਾਗਰਾ, ਬਲਬੀਰ ਸਿੰਘ ਸਿੱਧੂ, ਮਹਿੰਦਰ ਸਿੰਘ ਗਿਲਜੀਆਂ, ਅੰਗਦ ਸੈਣੀ, ਉਹ ਸਾਰੇ ਹੀ ਕੱਟ ਕੇ ਨਾਮ ਤੇ ਵਿਜੇ ਇੰਦਰ ਸਿੰਗਲਾ ਨੂੰ ਲੈ ਆਂਦਾ ਅਨੰਦਪੁਰ ਸਾਹਿਬ। ਹਾਲਾਂਕਿ ਜਿੱਤ ਹਾਰ ਬੜੇ ਨਸੀਬਾਂ ਵਾਲੀ ਗੱਲ ਹੁੰਦੀ ਆ, ਪਰ ਕਾਂਗਰਸ ਪਾਰਟੀ ਨੂੰ ਲੱਗਾ ਕਿ ਅਸੀਂ ਜਿਹੜੇ ਤੇਰਾਂ ਉਮੀਦਵਾਰ ਲਾਣੇ, ਇੱਕ ਰਹਿ ਗਿਆ ਫਿਰੋਜ਼ਪੁਰ ਤੋਂ। ਹੁਣ ਤੱਕ ਇਹਨਾਂ ਨੇ ਕਿਸੇ ਵੀ ਹਿੰਦੂ ਭਾਈਚਾਰੇ ਨੂੰ ਦਿੱਤੀ। ਕੀ ਵਿਜੇ ਇੰਦਰ ਸਿੰਗਲਾ ਉਹ ਹਿੰਦੂ ਕੋਟੇ ਚੋਂ ਆ ਕੇ ਅਨੰਦਪੁਰ ਸਾਹਿਬ ਤੋਂ ਲੜਦੇ ਨੇ? ਜੇ ਕੋਟਾ ਉਹਨਾਂ ਨੂੰ ਦੇਣਾ ਫਿਰ ਸੰਗਰੂਰ ਹੀ ਦੇ ਦਿੰਦੇ ਜਾਂ ਪਟਿਆਲਾ ਹੀ ਦੇ ਦਿੰਦੇ ਜੇ ਦੇਣਾ ਗਿਆ। ਹਾਲਾਂਕਿ ਧਰਮਵੀਰ ਗਾਂਧੀ ਵੀ ਆ ਗਏ ਨੇ। ਹੁਣ ਦੂਜੇ ਪਾਸੇ ਕਿ ਆਸ਼ੂ ਉੱਥੇ ਟੱਕਰ ਚੰਗੀ ਦੇ ਸਕਦੇ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲੋਂ ਆਸ਼ੂ ਜ਼ਿਆਦਾ ਟੱਕਰ ਦੇ ਸਕਦੇ, ਔਰ ਰਵਨੀਤ ਸਿੰਘ ਬਿੱਟੂ ਇਕੱਠੇ ਸਿਆਸਤ ਕਰਦੇ ਰਹੇ ਨੇ। ਹੁਣ ਲੁਧਿਆਣੇ ਦਾ ਜਿਹੜਾ ਵਰਕਰ ਆ ਜਾਂ ਸਪੋਰਟਰ ਆ ਜਾਂ ਆਸ਼ੂ ਹੋਣਾ ਦਾ ਜਿਹੜਾ ਧੜਾ, ਕੀ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਪ੍ਰਵਾਨ ਕਰੇਗਾ? ਇਹ ਕਾਂਗਰਸ ਪਾਰਟੀ ਨੇ ਆ ਜਿਹੜੀਆਂ ਪਿਛਲੀਆਂ ਫਰੀਦਕੋਟ, ਹੁਸ਼ਿਆਰਪੁਰ ਦੋ, ਅਮਰਜੀਤ ਕੌਰ ਸਾਹੋਕੇ ਔਰ ਜਾਮਨੀ ਗੋਮਰ, ਤੇ ਚਾਰ ਆ। ਇਹ ਲੱਗਦਾ ਕਿ ਚਾਰਾਂ ਚੋਂ ਮੈਨੂੰ ਲੱਗਦਾ ਕਿ ਜਿਹੜੀ ਸਹੀ ਸੀਟ ਦਿੱਤੀ ਗਈ ਆ, ਉਹ ਜ਼ਿਆਦਾ ਮਹੱਤਵਪੂਰਨ ਦਿੱਤੀ ਗਈ ਆ ਸੁਖਜਿੰਦਰ ਸਿੰਘ ਰੰਧਾਵਾ। ਹਾਲਾਂਕਿ ਉੱਥੇ ਬਰਿੰਦਰਮੀਤ ਸਿੰਘ ਪਾੜਾ ਦਾ ਨਾਮ ਚੱਲ ਰਿਹਾ ਸੀ, ਪਰ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਲੜਨਾ ਨਹੀਂ ਚਾਹੁੰਦੇ ਸੀ, ਪਾਰਟੀ ਦੀ ਚੁਆਇਸ ਲੜਨੀ ਪੈਣੀ ਆ। ਉੱਥੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਉਹ ਪਹਿਲੇ ਕਹਿੰਦੇ ਕਿ ਚਰਚਾ ਕਿ ਮੈਂ ਪਹਿਲਾਂ ਹੀ ਲੋਕ ਸਭਾ ਰਾਜ ਸਭਾ ਗਿਆਰਾਂ ਸਾਲ ਦਾ ਬਨਵਾਸ ਕੱਟ ਆਇਆ ਜੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸੀ। ਲੇਕਿਨ ਉਹ ਮਾਝੇ ਵਾਲਿਆਂ ਦੀ ਵੀ ਆਪਣੀ ਸਿਆਸਤ ਚੱਲਦੀ ਨਾ ਕਿ ਇੱਥੋਂ ਕੌਣ ਜਿਤਾ ਕੇ ਭੇਜਣਾ, ਕਿਹਨੂੰ ਹਰਾਉਣਾ, ਕਿ ਅਗਲਾ ਮੁੱਖ ਮੰਤਰੀ ਮੈਂ ਕਿ ਹੋਵਾਂ। ਉਹ ਸਿਆਸਤ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਹੀ ਹੈ ਕਿ ਇਹ ਨਹੀਂ ਹੈ ਕਿ ਅਸੀਂ ਚੌਵੀ ਜਿੱਤ ਲਈਏ, ਇਹ ਹੈ ਕਿ ਅਸੀਂ ਸਤਾਈ ਜਿੱਤ ਕੇ ਮੁੱਖ ਮੰਤਰੀ ਬਣਾਂਗੇ। ਵੀ ਜੇ ਚੌਵੀ ਜਿੱਤੋਗੇ ਤਾਂ ਸਤਾਈ ਚ ਮੁੱਖ ਮੰਤਰੀ ਬਣੋਗੇ। ਇਹ ਹੁਣ ਤਾਂ ਹੀ ਕਾਂਗਰਸ ਪਾਰਟੀ ਦੇ ਸੱਤ ਅੱਠ ਜਿਹੜੇ ਚੀਫ ਮਿਨਿਸਟਰ ਤੁਰੇ ਜਾ ਰਹੇ ਨੇ, ਇੱਕ ਮੌਕਾ ਸੀ ਕਿ ਇਹਨਾਂ ਦੀਆਂ ਸਰਕਾਰ ਨਾਲੋਂ ਜ਼ਿਆਦੀਆਂ ਸੀਟਾਂ ਆ ਸਕਦੀਆਂ। ਹਾਲਾਂਕਿ ਸਰਕਾਰ ਦੀਆਂ ਤੇਰਾਂ ਆਉਣੀਆਂ ਨਹੀਂ ਆ, ਲੇਕਿਨ ਇੱਕ ਸਟੇਟਮੈਂਟ ਆ, ਜਿਵੇਂ ਬੀਜੇਪੀ ਚਾਰ ਸੌ ਕਹੀ ਜਾ ਰਹੀ ਆ, ਪਰ ਕਾਂਗਰਸ ਦਾ ਇਸ ਟਾਈਮ ਬਾਕੀ ਪਾਰਟੀਆਂ ਦੇ ਮੁਕਾਬਲੇ ਐਜ ਸੀ। ਪਰ ਆ ਜਿਹੜੀਆਂ ਸੀਟਾਂ ਇਹਨਾਂ ਨੇ ਵੰਡੀਆਂ ਹੈਗੀਆਂ ਨਾ, ਇਹ ਲੱਗਦਾ ਕਿ ਜਿੱਤਣ ਵਾਸਤੇ ਨਹੀਂ, ਕਿਸੇ ਹੋਰ ਨੂੰ ਜਿਤਾਉਣ ਵਾਸਤੇ ਭੇਜ ਦਿੱਤੀਆਂ ਗਈਆਂ ਨੇ। ਔਰ ਦੂਜਾ ਰਾਜਾ ਅਮਰਿੰਦਰ ਸਿੰਘ ਵੜਿੰਗ ਪਾਰਟੀ ਪ੍ਰਧਾਨ, ਉਹ ਸਾਰੀ ਜਿਹੜਾ ਉਹਦਾ ਜਿਹੜੀ ਐਨਰਜੀ ਆ ਉਹ ਕਿੱਥੇ ਆ ਕੇ ਲੁਧਿਆਣੇ ਲੱਗ ਜਾਣੀ। ਲੁਧਿਆਣੇ ਰਵਨੀਤ ਸਿੰਘ ਬਿੱਟੂ ਆ, ਅਕਾਲੀਆਂ ਵੱਲੋਂ ਰਣਜੀਤ ਸਿੰਘ ਢਿੱਲੋਂ ਆ, ਬੀਜੇਪੀ ਦਾ ਤੇ ਆ ਗਿਆ, ਫਿਰ ਆਪ ਦੇ ਆ ਗਏ ਨੇ ਉਹ ਅਸ਼ੋਕ ਪਰਾਸ਼ਰ ਉਰਫ ਪੱਪੀ ਸਾਹਿਬ ਆ ਗਏ ਨੇ। ਇਹ ਇਹ ਜਿਹੜੀਆਂ ਟਿਕਟਾਂ ਜਿਹੜਾ ਮਸਲਾ ਹੈਗਾ, ਪਰ ਰਾਜਾ ਅਮਰਿੰਦਰ ਸਿੰਘ ਵੜਿੰਗ ਲੱਗਦਾ ਕਿ ਜਿੰਨਾ ਉਹਦੇ ਨਾਲ ਚਲਾਕੀ ਹੋ ਗਈ, ਸ਼ਰਾਰਤ ਹੋ ਗਈ, ਸਾਜ਼ਿਸ਼ ਹੋ ਗਈ, ਠੱਗੀ ਹੋ ਗਈ, ਉਹ ਸੋਚ ਰਿਹਾ ਹੋਊਗਾ ਕਿ ਮੈਂ ਤੇ ਟਿਕਟਾਂ ਵੰਡ ਰਿਹਾ ਸੀ, ਮੈਨੂੰ ਨਹੀਂ ਅੰਦਾਜ਼ਾ ਹੋ ਸਕਦਾ, ਰਾਜਾ ਅਮਰਿੰਦਰ ਸੋਚਦਾ ਹੋਊਗਾ ਕਿ ਮੇਰੇ ਨਾਲ ਕੀ ਹੋ ਗਿਆ। ਇਹ ਉਹਦੇ ਵਾਸਤੇ ਹੈਰਾਨੀ ਵਾਲੀ ਗੱਲ ਹੋਏਗੀ। ਘਰ ਵਾਲੀ ਵਾਸਤੇ ਟਿਕਟ ਮੰਗੀ ਨਹੀਂ, ਜਿੱਦਣ ਉਸੇ ਚਰਚਾ ਹੋਈ, ਜਿਹਦੇ ਟਿਕਟਾਂ ਵੰਡਣੀਆਂ, ਆਪਣੀ ਗੱਲ ਛੇੜੀ ਨਹੀਂ, ਉਹ ਆ ਗਏ ਜੀਤ ਮਹਿੰਦਰ ਸਿੱਧ ਸਿੱਧੂ ਨੂੰ ਸਾਹਿਬ ਨੂੰ ਲੈ ਆਂਦਾ, ਜਿਹੜੇ ਕੱਲਾ ਪਹਿਲਾਂ ਆਜ਼ਾਦ, ਫਿਰ ਕਾਂਗਰਸੀ, ਫਿਰ ਅਕਾਲੀ, ਫਿਰ ਕਾਂਗਰਸੀ, ਫਿਰ ਅਕਾਲੀ, ਫਿਰ ਕਾਂਗਰਸੀ। ਉਹਨਾਂ ਦਾ ਇਦਾਂ ਹੀ ਸਿਆਸੀ ਚੱਕਰ ਇਦਾਂ ਹੀ ਉਹਨਾਂ ਨੇ ਕੱਟੇ ਹੈਗੇ ਨੇ। ਹੁਣ ਆਹ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਬੁਰੀ ਤਰ੍ਹਾਂ ਫਸ ਚੁੱਕੇ ਹੈਗੇ ਨੇ। ਇੱਕ ਤੇ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਹੁੰਦੀ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਆਪਣੀਆਂ ਲਾਪਰਵਾਹੀਆਂ ਕਹਿ ਲਓ ਜਾਂ ਸਿਆਸੀ ਸਮਝ ਦੀ ਘਾਟ ਲਾ ਲਓ ਜਾਂ ਜਿਨ੍ਹਾਂ ਤੇ ਜ਼ਿਆਦਾ ਵਿਸ਼ਵਾਸ ਕਰ ਬੈਠੇ, ਕਿਤੇ ਨਾ ਕਿਤੇ ਉਹ ਠੱਗਿਆ ਗਿਆ। ਨਹੀਂ ਤੇ ਇਹ ਰਿਜ਼ਲਟ ਕਾਂਗਰਸ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਚੰਗਾ ਆ ਸਕਦਾ ਸੀ। ਜੇ ਚੰਗਾ ਰਿਜ਼ਲਟ ਆਉਂਦਾ ਤੇ ਉਹਦੇ 'ਚ ਬੱਲੇ ਬੱਲੇ ਕਿਹਦੀ ਹੁੰਦੀ ਆ, ਵਰਕਰ ਦੀ ਜਾਂ ਜਰਨੈਲ ਦੀ। ਉਹ ਕਿਤੇ ਨਾ ਕਿਤੇ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਧੋਖਾ ਖਾ ਗਿਆ ਅੱਜ ਦੀ ਤਰੀਕ ਨਾਲ। ਹੋ ਸਕਦਾ ਕਿ ਚਾਰ ਤਰੀਕ ਨੂੰ ਜਦੋਂ ਰਿਜ਼ਲਟ ਆਉਣ ਤੇ ਤਸਵੀਰ ਕਿਸੇ ਪੰਜਾਬ ਦੀ ਹੋਰ ਬਦਲੀ ਹੋਵੇ।
ਜੀ, ਇੱਕ ਤੀਜਾ ਮਸਲਾ ਉਹ ਆ ਜਿਹੜਾ gurdeep singh randhawa ਨਾਮ ਦਾ aam aadmi party ਦਾ ਹਲਕਾ ਇੰਚਾਰਜ ਹੈ, ਉਸ ਦਾ ਭਾਸ਼ਣ ਬੜਾ ਚਰਚਾ ਦਾ ਵਿਸ਼ਾ ਬਣ ਗਿਆ, ਵੀਡੀਓ ਵਾਇਰਲ ਹੋਈ ਤੇ ਉਸ ਦੇ ਨਾਲ ਕਾਂਗਰਸੀਆਂ ਨੂੰ ਵੀ ਤਕਲੀਫ ਹੋਈ ਤੇ ਅਕਾਲੀ ਦਲ ਨੂੰ ਵੀ, ਕਿਉਂਕਿ ਉਸ ਦੇ ਵਿੱਚ ਬਿਆਨਬਾਜ਼ੀ ਤਲਖ ਭਰੀ ਸੀ ਕਿ ਕਿਸੇ ਹੋਰ ਪਾਰਟੀ ਦਾ ਬਸਤਾ ਝੋਲਾ ਚੁੱਕਦੇ ਹੋ ਤਾਂ ਫਿਰ ਕੀ ਹੋਣਾ। ਉਹ ਆਪਦਿਆਂ ਨੂੰ ਭਾਵੇਂ ਕਹਿ ਰਹੇ ਸੀ, ਪਰ ਉਹ ਕਹਿੰਦੇ ਕਿ ਇਹ ਤਾਂ ਬੜਾ ਹੋਰ ਤਰ੍ਹਾਂ ਦਾ ਪ੍ਰਚਾਰ ਹੈ, ਭੜਕਾਊ ਪ੍ਰਚਾਰ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਹਾਡੀ ਸਰਕਾਰ ਹੋਵੇ, ਜਦੋਂ ਤੁਹਾਡੀ ਸੱਤਾ ਹੋਵੇ, ਤਾਂ ਸੱਤਾ ਦਾ ਜਿਹੜਾ ਨਸ਼ਾ ਸਿਰ ਚੜ੍ਹ ਕੇ ਬੋਲਦਾ। ਜਦੋਂ ਕਿਸੇ ਵੀ ਚੀਜ਼ ਦਾ, ਪੈਸੇ ਦਾ ਗੁਮਾ- ਗੁਮਾਰ, ਸਿਆਸਤ ਦਾ, ਸੱਤਾ ਦਾ, ਟੌਰ ਦਾ, ਰੁਤਬੇ ਦਾ, ਯੂਨੀਫਾਰਮ ਦਾ ਜਾਂ ਪੁਲਿਸ ਵਾਲਿਆਂ ਦੇ ਕਈਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ, ਉਹ ਫਿਰ ਤੁਹਾਡੀ ਸਿਹਤ ਵਾਸਤੇ ਨੁਕਸਾਨ ਹੁੰਦਾ। ਇਹੋ ਜਿਹੀ ਟਿੱਪਣੀ ਲਾਲਜੀਤ ਸਿੰਘ ਭੁੱਲਰ ਹੋਣੀ ਦੋ ਭਾਈਚਾਰੇ ਬਾਰੇ ਬੋਲੇ ਨੇ, ਮਾਫੀਆਂ ਮੰਗਦੇ ਫਿਰਦੇ, ਉਹਦੇ ਚੱਕਰ ਦੇ ਵਿੱਚ ਮੁੱਖ ਮੰਤਰੀ bhagwant mann ਨੂੰ ਵੀ ਮਾਫੀ ਮੰਗਣੀ ਪਈ। ਉਹਨਾਂ ਨੇ ਦੋ ਭਾਈਚਾਰੇ ਬਾਰੇ ਬੋਲਿਆ। ਦੂਜਾ ਜਿਹੜੇ gurdeep singh randhawa ਨੇ, gurdeep singh randhawa Dera Baba Nanak ਤੋਂ aam aadmi party ਦੇ ਵੀਹ ਸੌ ਬਾਈ ਦੇ ਵਿੱਚ ਉਮੀਦਵਾਰ ਸੀ, ਉਹ ਚੋਣ ਹਾਰ ਗਏ ਸੁਖਜਿੰਦਰ ਸਿੰਘ ਰੰਧਾਵਾ ਕੋਲ। ਉਹਨਾਂ ਨੂੰ ਲੱਗਦਾ ਹੋਊਗਾ ਯਾਰ ਬਾਨਵੇਂ ਜਿੱਤ ਗਏ, ਜੇ ਮੈਂ ਵੀ ਜਿੱਤ ਜਾਂਦਾ ਤੇ ਮੈਂ ਵੀ ਸ਼ਾਇਦ ਮਿਨਿਸਟਰ ਬਣ ਜਾਂਦਾ, ਮੇਰਾ ਵੀ ਟੌਰ ਹੁੰਦਾ। ਹੁਣ ਸਵਾਲ ਹੈ ਕਿ ਜਿਹੜੀ ਹਾਰ ਆ ਉਹ ਬਰਦਾਸ਼ਤ ਨਹੀਂ ਕਰ ਪਾਏ ਵੀਹ ਸੌ ਬਾਈ ਵਾਲੇ। ਉਹ ਕਹਿੰਦੇ ਜਿਹੜੀ ਵੀਹ ਸੌ ਬਾਈ ਚ ਮੇਰੇ ਤੇ ਭਾਜੀ, ਮੈਂ ਹੁਣ ਭਾਜੀ ਮੋੜਨੀ ਆ, ਭਾਜੀ ਦੇ ਜਾਂ ਪੰਜੀਆਂ ਨਾਲ ਇਕੱਤੀਆਂ, ਇਕੱਤੀਆਂ ਨਾਲ ਇਕਵੰਜਾ ਨਾਲ ਮੋੜੀ ਜਾਂਦੀ ਆ। ਪਰ ਜਿਹੜੀ ਕਲਾਨੌਰ ਦੇ ਵਿੱਚ ਉਹਨਾਂ ਨੇ ਸ਼ੈਰੀ ਕਲਸੀ ਦੇ ਹੱਕ ਵਿੱਚ ਇੱਕ ਮੀਟਿੰਗ ਕੀਤੀ ਆ, ਉਹਦੇ ਤੇ ਜਿਹੜੀ ਵੀਡੀਓ ਵਾਇਰਲ ਹੋਈ, ਜਿਹੜੀ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਵੀ ਸ਼ੇਅਰ ਕੀਤੀ ਆ। ਉਹ ਸ਼ਰੇਆਮ ਕਹਿ ਰਹੇ ਨੇ ਕਿ ਮੈਂ ਦੋ ਸਾਲ ਤੇ ਬੜੇ ਸ਼ਾਂਤ ਤਰੀਕੇ ਨਾਲ ਕੱਢ ਲਿਆ, ਭਲਮਾਨਸੀ ਨਾਲ ਕੱਢ ਲਏ, ਪਰ ਹੁਣ ਨਹੀਂ ਮੈਂ ਭਲਮਾਨਸੀ ਦਿਖਾਉਣੀ ਹੈਗੀ। ਹੁਣ ਤੇ ਜਿੰਨੇ ਵੀ ਝੋਲੇ ਚੁੱਕੇ ਅਕਾਲੀ ਦਲ ਦੇ ਜਾਂ ਕਾਂਗਰਸੀਆਂ ਦੇ, ਉਹ ਆਪਣਾ ਪੜ੍ਹਿਆ ਵਿਚਾਰ ਲੈਣ, ਯਾਦ ਰੱਖਣਗੇ ਉਹਨਾਂ ਦੇ ਅਗਲੇ ਪਿਛਲੇ ਕਿ ਕਿਹੜੇ ਭਾਅ ਵਿਕਦੀ ਹੈਗੀ। ਇਹ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਕਾਨੂੰਨ ਦੀਆਂ ਧੱਜੀਆਂ, ਉਹਨਾਂ ਤੇ ਪਰਚਾ ਦਰਜ ਹੋ ਸਕਦਾ ਜੇ ਕਿਸੇ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਤੀ। ਤੁਸੀਂ ਵੋਟਰਾਂ ਨੂੰ ਧਮਕਾ ਰਹੇ ਹੋ, ਸਪੋਰਟਰਾਂ ਨੂੰ ਧਮਕਾ ਰਹੇ ਹੋ, ਤੁਹਾਡੀ ਸਰਕਾਰ ਦਾ ਤੁਸੀਂ ਨਜਾਇਜ਼ ਫਾਇਦਾ ਚੱਕ ਰਹੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਕਿ ਕਾਨੂੰਨ ਤੁਸੀਂ ਆਪਣੀ ਜੇਬ ਦੇ ਵਿੱਚ ਪਾਇਆ। ਹੁਣ ਲਾਜ਼ਮੀ ਤੌਰ ਤੇ ਅਗਰ ਉੱਥੋਂ ਅਕਾਲੀ ਦਲ ਜਾਂ ਕਿਸੇ ਕਾਂਗਰਸ ਪਾਰਟੀ ਨੇ ਸ਼ਿਕਾਇਤ ਕੀਤੀ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਆ। ਇੱਕ ਪਬਲਿਕ ਰੈਲੀ ਦੇ ਵਿੱਚ ਤੁਸੀਂ ਫਿਰ ਸ਼ਰੇਆਮ ਕਹਿ ਰਹੇ ਕਿ ਜਿਹੜੇ ਤੇ ਇੱਥੇ ਬੈਠੇ ਆ ਕੋਈ ਗੱਲ ਨਹੀਂ, ਇਹ ਲਾਈਵ ਚੱਲ ਰਿਹਾ ਪ੍ਰੋਗਰਾਮ, ਤੇ ਜਿਹੜੇ ਘਰਾਂ 'ਚ ਬੈਠੇ ਹੋਣਗੇ ਉਹ ਵੀ ਸੋਚ ਲੈਣ। ਹੁਣ ਉਹ ਕੀ, ਉਹ ਕਿਹਨੂੰ ਧਮਕੀ ਦੇ ਰਹੇ ਨੇ, ਕਿਹੜੇ ਲੀਡਰ ਨੂੰ ਦੇ ਰਹੇ ਨੇ, ਜਾਂ ਸਪੋਰਟਰਾਂ ਵੋਟਰਾਂ ਦੇ ਜ਼ਰੀਏ ਅਕਾਲੀ ਦਲ ਦੇ ਡਾਕਟਰ ਚੀਮਾ ਨੂੰ ਦੇ ਰਹੇ ਨੇ ਜਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਦੇ ਰਹੇ, ਕਿਉਂਕਿ ਜ਼ਿਆਦਾ ਤੇ ਉਹਨਾਂ ਨੂੰ ਦਰਦ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਉੱਥੋਂ ਜਿੱਤੇ ਨਾ ਡੇਰਾ ਬਾਬਾ ਨਾਨਕ ਤੋਂ। ਪਰ ਇਸ ਮੌਕੇ ਸਿਆਸਤ ਦੇ ਵਿੱਚ ਕਿਉਂਕਿ ਨਿਰਪੱਖ ਨਿਡਰ ਚੋਣਾਂ ਕਰਵਾਉਣੀਆਂ ਚੋਣ ਕਮਿਸ਼ਨ ਦਾ ਕੰਮ ਆ, ਔਰ ਸਰਕਾਰ ਦੀ ਵੀ ਬਰਾਬਰ ਜ਼ਿੰਮੇਵਾਰੀ ਬਣਦੀ।
ਹੁਣ ਇਹ ਦੇਖ
ਪਰ ਜੇ ਤੁਹਾਡੇ ਲੀਡਰ, ਤੁਹਾਡੇ ਮੰਤਰੀ ਧਮਕਾਉਣ ਲੱਗ ਪੈਣ, ਮਾੜੀ ਗੱਲ ਆ।
ਹੁਣ ਇਹ ਦੇਖੋ ਕਿ ਇੱਕ ਪਾਸੇ ਸਰਦੂਲਗੜ੍ਹ 'ਚ ਚੁਣੇ ਹੋਏ ਵਿਧਾਇਕ ਨੇ ਗੁਰਪ੍ਰੀਤ ਸਿੰਘ ਬਣਾਵਾਲੀ, ਇੱਕ ਪਾਸੇ ਉਹਨਾਂ ਦਾ ਤਰੀਕਾ ਸੀ ਕਿ ਮੇਰਾ ਰਿਪੋਰਟ ਕਾਰਡ ਦੇਖ ਕੇ ਜੇ ਵੋਟ ਚੰਗਾ ਲੱਗਦਾ ਇਹ ਕੰਮ ਤੇ ਪਾ ਦਿਓ, ਨਹੀਂ ਤਾਂ ਰਹਿਣ ਦਿਓ। ਇੱਕ ਪਾਸੇ ਡੇਰਾ ਬਾਬਾ ਨਾਨਕ ਜਿਹੜੇ ਹਲਕਾ ਇੰਚਾਰਜ ਆ ਚੁਣੇ ਵੀ ਨਹੀਂ ਗਏ। ਉਹ ਦੋਨਾਂ ਦੇ ਵਿੱਚ ਹੈਗੀ ਪਾਰਟੀ ਇੱਕੋ ਹੈ, ਪਰ ਦੋਵਾਂ ਦਾ ਫਰਕ ਵੇਖੋ ਕਿੰਨਾ ਵੋਟ ਮੰਗਣ ਦਾ।
ਇੱਕ ਹਲੀਮੀ ਹੁੰਦੀ ਆ, ਇੱਕ ਬਦਮਾਸ਼ੀ ਹੁੰਦੀ ਆ ਨਾ। ਇੱਕ ਬੰਦਾ ਕਹਿੰਦਾ ਕਿ ਮੈਂ ਇਮਾਨਦਾਰੀ ਨਾਲ ਕੰਮ ਕਰਨਾ, ਕਹਿੰਦਾ ਕਿ ਨਹੀਂ ਮੈਂ ਗੁੰਡਾਗਰਦੀ ਨਾਲ ਕਰਾਉਣਾ ਗਾ। ਫਰਕ ਹੋ ਜਾਂਦਾ ਨਾ। ਕੋਈ ਵੀ ਪਾਰਟੀ ਹੋਵੇ, ਪਿਛਲਿਆਂ 'ਚ ਵੀ ਕਈਆਂ ਨੇ ਬੜੀ ਗੁੰਡਾਗਰਦੀ ਧੱਕੇਸ਼ਾਹੀ ਕਰਦੇ ਰਹੇ ਨੇ, ਤੇ ਗੁਰਦਾਸਪੁਰ ਤੇ ਇਲਾਕਾ ਹੀ ਉਹ ਆ। ਹੁਣ ਜਿੱਥੋਂ ਦਾ ਗੁਰਪ੍ਰੀਤ ਬਣਾਵਾਲੀ ਦਾ ਸਵਾਲ ਹੈ ਨਾ, ਦੇਖੋ ਉਹਨੇ ਕਿਹਾ ਕਿ ਮੈਂ ਦੋ ਸਾਲ ਜਿੰਨੇ ਵੀ ਕੰਮ ਕੀਤੇ ਲੋਕਾਂ ਨੂੰ ਉਹਨਾਂ ਨੇ ਗਿਣਾ ਦਿੱਤੇ, ਕਹਿੰਦੇ ਲੋਕ ਡਿਸਾਈਡ ਕਰਨਗੇ ਕਿ ਸਾਨੂੰ ਵੋਟਾਂ ਪਾਉਣਗੇ, ਕਿਉਂਕਿ aam aadmi party ਨੇ ਤੇ ਦਿੱਲੀ ਦੇ ਵਿੱਚ ਵੀ ਕੀਤਾ ਕਿ ਜੇ ਤੁਹਾਨੂੰ ਲੱਗਦਾ ਕਿ ਸਾਡੇ ਕੰਮ ਚੰਗੇ ਨੇ ਸਾਨੂੰ ਜਿਤਾ ਦਿਓ, ਲੋਕਾਂ ਨੇ ਤੀਜੀ ਵਾਰ ਸਰਕਾਰ ਬਣਾਤੀ। ਮੁੱਖ ਮੰਤਰੀ bhagwant mann ਵੀ ਕਹਿ ਰਹੇ ਨੇ ਕਿ ਅਸੀਂ ਬੜੇ ਕੰਮ ਕੀਤੇ ਹੈਗੇ ਨੇ। ਹੁਣ ਇੱਕ ਇਹ ਤਰੀਕਾ ਹੈ, ਇੱਕ ਤੁਸੀਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਕਰ ਰਹੇ ਹੋ, ਲੋਕ ਬਰਦਾਸ਼ਤ ਨਹੀਂ ਕਰਦੇ, ਚਾਹੇ ਉਹ ਕੋਈ ਗੁਰਦਾਸਪੁਰ ਤੋਂ ਰੱਖਦਾ ਸੰਬੰਧ, ਚਾਹੇ ਕੋਈ ਸਰਦੂਲਗੜ੍ਹ ਤੋਂ ਸੰਬੰਧ ਰੱਖਦਾ। ਪਰ ਇੱਕ ਲੀਡਰ ਆ, ਲੀਡਰ ਸੁਣ, ਇਹ ਤੇ ਹੈਰਾਨੀ ਵਾਲੀ ਗੱਲ ਕਿ ਅਜੇ ਤੇ gurdeep singh randhawa ਸਾਹਿਬ ਜਿੱਤੇ ਨਹੀਂ ਹੈ। ਜੇ ਜਿੱਤੇ ਹੁੰਦੇ ਮੈਨੂੰ ਲੱਗਦਾ ਕਿ ਉਹਨਾਂ ਨੇ ਪਤਾ ਨਹੀਂ ਰੋਜ਼ ਹੀ ਕਿਸੇ ਦੇ ਤਿੰਨ ਸੌ ਦੋ, ਤਿੰਨ ਸੌ ਸੱਤ ਲੱਗਿਆ, ਤਿੰਨ ਸੌ ਚਾਰ ਲੱਗਿਆ ਕਿ ਨਹੀਂ। ਮੈਨੂੰ ਲੱਗਦਾ ਕਿ gurdeep singh randhawa ਸਾਹਿਬ ਨੂੰ ਉਹਨਾਂ ਬੋਲਿਆ ਤੇ ਹੈਗਾ, ਮਾਫੀ ਮੰਗ ਲੈਣੀ ਚਾਹੀਦੀ ਹੈਗੀ। ਹੁਣ ਕਹਿ ਦੇਣਾ ਚਾਹੀਦਾ ਕਿ ਮੇਰਾ ਇਹ ਕਹਿਣ ਦਾ ਮਤਲਬ ਨਹੀਂ ਹੈ, ਪਰ ਅਜਿਹੇ ਨਹੀਂ ਕੋਈ ਵੀ ਲੀਡਰ ਹੋਵੇ, ਚਾਹੇ ਤੁਹਾਡੀ ਸਰਕਾਰ ਹੈ ਜਾਂ ਨਹੀਂ ਹੈ, ਘੱਟੋ ਘੱਟ ਜਿਹੜਾ ਇੱਕ ਸਿਆਸੀ ਇੱਕ ਨੇਤਾ ਹੁੰਦਾ ਨਾ, ਉਹਦਾ ਸਲੀਕਾ ਬੜਾ ਮੈਟਰ ਕਰਦਾ ਹੈਗਾ। ਆਹ ਜਿਹੜੀ ਭਾਸ਼ਾ ਹੈਗੀ ਨਾ, ਇੱਕ ਲੀਡਰ ਚੰਗੇ ਲੀਡਰ ਦੀ ਭਾਸ਼ਾ ਨਹੀਂ ਆ, ਇੱਕ ਸਿਆਣੇ ਲੀਡਰ ਦੀ ਭਾਸ਼ਾ ਨਹੀਂ ਆ। ਕਿਉਂਕਿ ਹੋ ਸਕਦਾ ਕਿ ਉਹ ਜਿਹੜੇ ਉਹ ਕਾਂਗਰਸੀਆਂ ਨੇ ਵੀ ਕਿਸੇ ਨੇ ਤੁਹਾਨੂੰ ਪਾਈਆਂ ਹੋਣ, ਕਿਸੇ ਅਕਾਲੀ ਦਲ ਨੇ ਵੀ ਪਾ ਦਿੱਤੀ ਹੋਵੇ, ਉਹਨਾਂ ਦੇ ਸਪੋਰਟਰਾਂ ਨੇ ਵੀ ਪਾ ਦਿੱਤੀ ਹੋਣ। ਜੇ ਧਾਰ ਤੇ ਇਦਾਂ ਹੀ ਆ ਬਣਦੀ ਹੈਗੀ ਆ। ਪਰ ਜੇ ਤੁਸੀਂ ਕਹੋ ਕਿ ਮੈਨੂੰ ਵੀਹ ਸੌ ਬਾਈ ਦੇ ਵਿੱਚ ਹਰਾਇਆ ਕਿਉਂ ਲੋਕਾਂ ਨੇ, ਤੇ ਮੈਂ ਹੁਣ ਬਦਲੇ ਲੈਣੇ ਹੈਗੇ ਨੇ, ਤੇ ਵੋਟਾਂ ਤੁਸੀਂ ਉੱਥੇ ਖਲੋ ਕੇ ਥੋੜ੍ਹਾ ਪਾਉਣੀਆਂ। ਹੋ ਸਕਦਾ ਤੁਹਾਡੇ ਹਲਕੇ ਦੇ ਵਿੱਚੋਂ ਫਿਰ ਤੁਹਾਡੇ ਉਮੀਦਵਾਰ ਨੂੰ ਵੋਟਾਂ ਨਾ ਪਵੇ। ਇਹ ਜਿਹੜਾ ਅਸਰ ਆ, ਇਹ gurdeep singh randhawa ਗਾਂਹ ਕੈਂਡੀਡੇਟ ਹੁੰਦੇ ਕਿ ਨਹੀਂ ਹੁੰਦੇ, ਪਰ ਅੱਜ ਦੀ ਤਰੀਕ ਤੇ ਸ਼ੈਰੀ ਕਲਸੀ ਦਾ ਨੁਕਸਾਨ ਹੋ ਸਕਦਾ। ਤੇ ਪੰਜਾਬ ਵਾਲੇ ਲੋਕ ਤੇ ਅੱਗੇ ਹੀ ਧੌਣ ਚੋਂ ਕਿੱਲਾ ਕੱਢਣਾ ਚੋ ਕੱਢਣਾ ਜਾਣਦੇ ਨੇ। ਜਿਵੇਂ ਵੀਹ ਸੌ ਬਾਈ ਦੇ ਵਿੱਚ ਅਕਾਲੀਆਂ ਦੇ ਕਾਂਗਰਸੀਆਂ ਧੌਣ ਚੋਂ ਕਿੱਲਾ ਕੱਢਿਆ, ਤੇ ਉਹ ਹੁਣ ਜੇ ਕਿਸੇ aam aadmi party ਦੇ ਐਮ ਐਲ ਏ ਜਾਂ ਹਾਰੇ ਹੋਏ ਐਮ ਐਲ ਏ ਤੇ ਜਾਂ ਮੰਤਰੀ ਦੇ ਕਿਸੇ ਧੌਣ ਦੇ ਚ ਕਿੱਲਾ ਆ ਗਿਆ ਜਾਂ ਸਰੀਆ ਆ ਗਿਆ, ਤੇ ਲੋਕੀ ਕੱਢ ਦੇਣਗੇ। ਲੋਕਾਂ ਨੇ ਤਾਂ ਹੁਣ ਹੀ ਕੱਢ ਦੇਣਾ, ਜਿਹਦੇ ਜਿਹਦੇ ਵੀ ਧੌਣ ਚ ਕਿੱਲਾ ਕੱਢ ਦੇਣਗੇ। ਪਰ ਇੱਕ ਚੰਗਾ ਜਿਹੜਾ ਲੀਡਰ ਹੁੰਦਾ ਨਾ, ਉਹ ਕਦੇ ਵੀ ਅਜਿਹੇ ਬੋਲ ਨਹੀਂ ਬੋਲਦਾ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ, ਜਜ਼ਬਾਤਾਂ ਨੂੰ ਠੇਸ ਪਹੁੰਚੇ ਹੈਗੇ। ਔਰ ਮੈਨੂੰ ਲੱਗਦਾ ਕਿ gurdeep singh randhawa ਸਾਹਿਬ ਉਹਨਾਂ ਨੂੰ ਇਹ ਸਬਕ ਲੈਣਾ ਚਾਹੀਦਾ ਹੈਗਾ। ਬੜੀ ਲੰਮੀ ਸਿਆਸਤ ਕਰਨੀ ਹੈ, ਹਾਲੇ ਤਾਂ ਤੁਸੀਂ ਪਹਿਲੀ ਇਲੈਕਸ਼ਨ ਲੜੇ ਵੀਹ ਸੌ ਬਾਈ ਚ ਹਾਰ ਗਏ, ਤੇ ਗਾਂਹ ਵੀ ਲੜਨੀ ਹੈ।
ਤੇ ਗਾਂਹ ਤੁਹਾਨੂੰ ਪਤਾ ਤੁਹਾਡਾ ਇਲਾਕਾ ਵਾ, ਜਿਹੜੇ ਧਮਕਾਉਂਦੇ ਡਰਾਉਂਦੇ ਆਗੇ ਉਹਨਾਂ ਨੂੰ ਜ਼ਿਆਦਾ ਲਾਈਕ ਵੀ ਨਹੀਂ ਕਰਦੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਇਹਨਾਂ ਦੋ ਤਿੰਨ ਮਸਲਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।